ਦੇਖ ਲਾ, ਅੱਗੇ ਤਾਂ ਖੁੰਡੀ ਤੇ ਐ ਕੁੱਬਾ ਉਹ ਤੁਰਦਾ ਸੀ, ਅੱਜ ਖੁੰਡੀ ਘਮਾਉਂਦਾ ਤੁਰਿਆ ਆਉਂਦਾ। ਆ ਖੁੰਡੀ ਕਿਵੇਂ ਘਮਾਉਂਦਾ ਤੁਰਿਆ ਆਉਣਾ? ਕੀ ਗੱਲ, ਕੀ ਹੋ ਗਿਆ? ਤੂੰ ਸਿੱਧਾ ਕਿਵੇਂ ਹੋ ਗਿਆ?
ਉਹ ਸਿੱਧਾ ਕਰਤਾ ਮੈਨੂੰ ਤਾਂ।
ਕੀ ਨਹੀਂ?
ਤੂੰ ਹੀ ਕਰਾਇਆ ਹੈ।
ਕਿ ਮੈਂ ਕਾਹਦੇ ਨਾਲ ਕਰਾਤਾ ਤੈਨੂੰ ਸਿੱਧਾ? ਅੱਗੇ ਤਾਂ ਤੂੰ ਖੁੰਡੀ ਤੇ ਕੋਡਾ ਉਹ ਤੁਰਦਾ ਸੀ।
ਉਹ ਲੈ।
ਅੱਗੇ ਮੈਂ ਬੁੜਾ ਹੋ ਗਿਆ।
ਉਹ ਚੱਲ ਮੇਰਾ ਤਾਂ ਚੰਗਾ ਹੀ ਹੋਇਆ, ਮੇਰਾ ਕੋਈ ਮਾੜਾ ਨਹੀਂ ਹੋਇਆ, ਪਰ ਇਹ ਖੁੰਡੀ ਤੋਂ ਖਹਿੜਾ ਛੁੱਟ ਗਿਆ ਮੇਰਾ ਤਾਂ।
ਖੁੰਡੀ ਤੋਂ ਖਹਿੜਾ ਤਾਂ ਛੁੱਟ ਗਿਆ, ਗੱਲ ਕਰ, ਗਲਤੀ ਆਪਣੀ ਵੀ ਹੈ, ਹੁਣ ਆਪਾਂ ਤੋਂ ਵੀ ਬਹੁਤ ਵੱਡੀ ਗਲਤੀ ਹੋਈ ਪਈ ਹੈ। ਆ ਜ਼ਮੀਨ ਦੇ ਲਾਲਚ 'ਚ ਨਾ ਦੇਖ ਲੈ, ਮੈਂ ਬੇਬੇ ਘਰੋਂ ਕੱਢਤੀ ਸੀ ਵਿਚਾਰੀ।
ਉਹ ਦੇਖ ਲੈ ਫਿਰ।
ਹਾਂ।
ਕਰਨੀ ਦਾ ਫਲ ਹੈ।
ਕਰਨੀ ਦਾ ਫਲ ਹੈ।
ਕਲਯੁਗ ਹੈ, ਕਲਯੁਗ।
ਹਾਂ।
ਇੱਕ ਹੱਥ ਕਰ ਲੈ ਤੇ ਦੂਜੇ ਭਰ ਲੈ।
ਦੂਜੇ ਤਾਂ ਆਪੀ ਭਰ ਲਾ।
ਹਾਂ।
ਬੇਬੇ ਦੀ ਮੈਂ ਬੇਕਦਰੀ ਕਰੀ ਸੀ ਤੇ ਮੇਰੀ ਨੂੰਹ ਨੇ ਆ ਕੇ ਮੇਰੀ ਬੇਕਦਰੀ ਕਰਤੀ।
ਹੁਣ ਤੂੰ ਦੇਖ ਲੈ।
ਹਾਂ, ਕੱਲੀ ਜ਼ਮੀਨ ਰਹਿ ਗਈ ਪੱਲੇ।
ਹਾਂ, ਕੱਲੀ ਜ਼ਮੀਨ ਪੱਲੇ ਰਹਿ ਗਈ।
ਹਾਂ।
ਤੇ ਹੁਣ ਮੇਰੀ ਗੱਲ ਸੁਣ ਲੈ।
ਹਾਂ।
ਬੇਬੇ ਨੂੰ ਤਾਂ ਦੇਖ ਲੈ, ਹੁਣ ਆਪਾਂ ਨੂੰ ਨਾ ਜਾ ਕੇ ਲਿਆਉਣਾ ਪਊਗਾ। ਉਹ ਕਿੰਨਾ ਕੁ ਚਿਰ ਰਹੂ ਉੱਥੇ ਵਿਚਾਰੀ?
ਦੇਖ, ਮੈਂ ਤਾਂ ਨਹੀਂ ਬੇਬੇ ਦੇ ਪੇਕੀ ਜਾਂਦੀ, ਬੇਬੇ ਦੀਆਂ ਭਰਜਾਈਆਂ ਮੈਨੂੰ ਕੀ ਕਹਿਣਗੀਆਂ ਵੀ ਭਾਈ ਹੁਣ ਮੂੰਹ ਚੱਕ ਕੇ ਕਈ ਸਾਲਾਂ ਬਾਅਦ ਹੁਣ ਤੂੰ ਇਹਨੂੰ ਲੈਣ ਆ ਗਈ, ਕਈ ਸਾਲ ਹੋ ਗਏ ਇਹਨੂੰ ਬੈਠੀ ਨੂੰ।
ਉਹ ਲੈ।
ਹੈਂ?
ਉਹ ਜਦੋਂ ਤੇਰਾ ਦਿਮਾਗ ਤੇ ਪਰਦਾ ਪਿਆ ਸੀਗਾ, ਓਨਾ ਚਿਰ ਪਿਆ ਸੀ, ਹੁਣ ਪਰਦਾ ਚੱਕਿਆ ਗਿਆ। ਹੁਣ ਤਾਂ ਫਿਰ ਬੇਬੇ ਦੇ ਪੈਰੀਂ ਹੱਥ ਲਾਉਣੇ ਪੈਣੇ ਕਿ ਤੈਨੂੰ ਜਾਣਾ ਹੀ ਪਊ ਉਹਦੇ ਕੋਲੇ।
ਦੇਖ, ਬੇਬੇ ਦੇ ਆਈ ਦੇ ਪੈਰੀਂ ਹੱਥ ਲਾ ਦੂੰ, ਬੇਬੇ ਤੋਂ ਗਲਤੀ ਮੰਨ ਲੂੰ, ਬੇਬੇ ਨੂੰ ਕਹਿ ਦੂੰ ਵੀ ਬੇਬੇ ਮੁੜ ਕੇ ਮੈਂ ਸੱਤ ਵਾਰੀ ਕੰਨ ਫੜ ਲੂੰ ਆਵਦੇ ਬੇਬੇ ਦੇ ਸਾਹਮਣੇ ਵੀ ਮੈਂ ਜਿਹੜੀ ਤੇਰੀ ਬੇਕਦਰੀ ਕਰੀ ਐ, ਉਨੀ ਕੁ ਮੇਰੇ ਨਾਲ ਹੋ ਗਈ ਤੇ ਤੂੰ ਹੁਣ ਦੇਖ ਕੱਲਾ ਜਾ ਕੇ ਲਿਆ ਜਾ ਕੇ। ਤੇਰੇ ਤਾਂ ਨਾਨਕੇ ਆ, ਤੂੰ ਤਾਂ ਜੇ ਵਗ ਜਾਏਗਾ ਤੈਨੂੰ ਕਿਸੇ ਨੇ ਕੁਛ ਨਹੀਂ ਕਹਿਣਾ।
ਉਹ ਮੇਰੀ ਗੱਲ ਸੁਣ ਲੈ ਤੂੰ।
ਹਾਂ।
ਉਹ ਮੇਰੀ ਮਾਂ ਉੱਥੇ ਮੇਰੇ ਨਾਨਕੇ ਆਪਦੇ ਪੇਕੀ ਬੈਠੀ ਕਿਹੜਾ ਸੋਹਣੀ ਲੱਗਦੀ ਐ।
ਹਾਂ।
ਤੂੰ ਇੱਕ ਵਾਰੀ ਫੋਨ ਹੀ ਕਰ ਦੇ, ਫੋਨ ਕਰੇ ਤੇ ਆ ਜਾਊਗਾ ਤਾਂ। ਤੂੰ ਤਾਂ ਕਦੇ ਫੋਨ ਵੀ ਨਹੀਂ ਕਰਿਆ ਉਹਨੂੰ।
ਨਾ, ਫੋਨ ਕਰੇ ਤੋਂ ਕਿੱਥੇ ਬੰਦੇ ਦੀ ਕਦਰ ਪੈਂਦੀ ਹੁੰਦੀ ਐ? ਐਂ ਕਹਿ ਦੇਣਗੀਆਂ ਮਾਮੀ ਵਰਗੀਆਂ ਵੀ ਤੇਰੀ ਦੇਖਿਆ ਹੁਣ ਤੇਰੀ ਨੂੰਹ ਨੇ ਕਦਰ ਕਰੀ, ਮਾੜਾ ਜਿਹਾ ਫੋਨ ਕਰਤਾ ਹੁਣ ਭੱਜੀ ਜਾਂਦੀ ਐ। ਨਾਲੇ ਇੰਨੇ ਸਾਲਾਂ ਬਾਅਦ ਬੰਦਾ ਫੋਨ ਕਰੇ ਤੋਂ ਨਹੀਂ ਆਉਂਦਾ ਹੁੰਦਾ, ਜਾ ਕੇ ਲਿਆਉਣਾ ਪੈਂਦਾ ਹੈ। ਇੱਜ਼ਤ ਮਾਨ ਨਾਲ। ਐਂ ਕਰ, ਹੁਣ ਜਿਹੜੀ ਗਲਤੀ ਹੋਈ ਐ ਹੋਈ ਐ ਆਪਾਂ ਤੋਂ, ਹੁਣ ਤਾਂ ਤੂੰ ਬੇਬੇ ਨੂੰ ਜਾ ਕੇ ਲੈ ਕੇ ਆ। ਬੇਬੇ ਦਾ ਮੈਂ ਪੂਰਾ ਮਾਨ ਤਾਨ ਕਰੂੰਗੀ ਘਰੇ ਆਈ ਦਾ, ਬੇਬੇ ਨੂੰ ਮੈਂ ਜਮਾ ਮੂਹਰੇ ਬੋਲਦੀ ਨਹੀਂ ਬੇਬੇ ਦੇ।
ਉਹ ਮੇਰੀ ਗੱਲ ਸੁਣ ਲੈ।
ਹਾਂ।
ਮੇਰੀ ਮਾਂ ਤਾਂ ਆ ਜਾਊਗੀ।
ਹਾਂ।
ਤੇ ਕੱਲ ਨੂੰ ਤੂੰ ਉਹੀ ਨਾ ਕਿਤੇ ਗੱਲਾਂ ਕਰੀਂ ਜਿਹੜੀਆਂ ਪਹਿਲਾਂ ਕਰਦੀ ਸੀਗੀ।
ਗੱਲਾਂ ਕਰ ਕਰ ਦੇਖ ਲਈਆਂ ਬਥੇਰਾ, ਕੁਛ ਨਹੀਂ ਨਿਕਲਦਾ ਲੜਾਈਆਂ ਚੋਂ, ਮੈਂ ਤੈਨੂੰ ਦੱਸਾਂ, ਨਾ ਨਿਕਲਿਆ ਅੱਜ ਤੱਕ।
ਉਹ ਨਾਲੇ ਮੇਰੀ ਗੱਲ ਸੁਣ ਲੈ, ਇਹ ਤਾਂ ਕਲਯੁਗ ਹੈ।
ਹਾਂ।
ਇੱਕ ਪਾਸੇ ਕਰੀ ਜਾ, ਦੂਜੇ ਪਾਸੇ ਭਰੀ ਜਾ। ਇਹ ਤਾਂ ਬੰਦਾ ਜਿਹਾ ਜਿਹਾ ਬੀਜਦਾ ਹੈ, ਉਹੋ ਜਿਹਾ ਵੱਢਦਾ ਹੈਗਾ।
ਵੱਢਣਾ ਤਾਂ ਫਿਰ ਪੈਂਦਾ ਹੀ ਹੈ, ਹੁਣ ਜਦੋਂ ਬੀਜਿਆ ਜਿਹੋ ਜਿਹਾ, ਉਹੋ ਜਿਹਾ ਵੱਢਣਾ ਪੈਂਦਾ। ਆ ਜਿੰਨੇ ਕਾਰੇ ਕਰੇ ਸਾਰੇ ਜ਼ਮੀਨ ਨੇ ਕਰਿਆ। ਮੈਂ ਤਾਂ ਤੈਨੂੰ ਐ ਕਹਿੰਦੀ ਆ, ਬੇਬੇ ਨੂੰ ਲਿਆ ਤੇ ਜਿਹੜੇ ਤੇਰੇ 10 ਕਿੱਲੇ ਵਾਹਣ ਦੇ ਆ ਨਾ, ਚੁੱਪ ਕਰਕੇ ਆਪਦੇ ਨਾਂ ਕਰਾ ਲਾ। ਦੇਖ, ਬੁੜੀਆਂ ਦੇ ਨਾਂ ਇਹ ਬੁੜੀਆਂ ਦੇ ਨਹੀਂ ਹੁੰਦੇ, ਮਾਜ ਨੇ, ਬੁੜੀਆਂ ਨਹੀਂ ਰੱਖ ਸਕਦੀਆਂ ਹੁੰਦੀਆਂ ਜ਼ਮੀਨਾਂ, ਤਾਂ ਬੰਦਿਆਂ ਦੇ ਨਾਂ ਹੀ ਸੋਹਣੀਆਂ ਲੱਗਦੀਆਂ।
ਉਹ ਮੇਰੀ ਗੱਲ ਸੁਣ ਤੂੰ।
ਹਾਂ।
ਉਹ ਜੇ ਤੈਨੂੰ ਇੰਨੀ ਕਦਰ ਆਉਂਦੀ ਹੈ ਮੇਰੀ ਮਾਂ ਦੀ, ਫਿਰ ਮੇਰੇ ਨਾਂ ਕਿਉਂ ਕਰਾਉਣੀ ਜ਼ਮੀਨ ਨੂੰ? ਮੇਰੀ ਮਾਂ ਨਾਂ ਕਰਾਈਂ ਫਿਰ।
ਚੱਲ ਮਾਂ ਨਾਲ ਕਰਾ ਦਨੇ, ਉਹ ਤਾਂ ਤੇਰੀ ਮਰਜ਼ੀ ਹੁਣ, ਭਾਵੇਂ ਤਾਂ ਤੂੰ ਆਪਦੇ ਨਾਲ ਕਰਾ ਲਾ ਤੇ ਭਾਵੇਂ ਬੇਬੇ ਨਾਲ ਕਰਾ।
ਹਾਂ, ਫੇਰ ਹੀ ਤੂੰ ਮੇਰੀ ਮਾਂ ਨੂੰ ਰੋਟੀਆਂ ਦੇਂਗੀ। ਮੇਰੀ ਇੱਕ ਗੱਲ ਸਮਝ ਲੈ ਤੂੰ, ਉਹ ਜਿੰਨਾ ਲੋਕਾਂ ਕੋਲੇ ਜ਼ਮੀਨ ਨਹੀਂ ਹੁੰਦੀ ਉਹ ਵੀ ਤਾਂ ਰੋਟੀਆਂ ਦਿੰਦੇ ਹੀ ਨੇ, ਪਰ ਆਪਾਂ ਜਿਹੜੇ ਜ਼ਮੀਨ ਜਾਇਦਾਦ ਵਾਲੇ ਆ ਉਹ ਆਪਾਂ ਇਹਨਾਂ ਚੱਕਰਾਂ 'ਚ ਪੈ ਜਾਂਦੇ ਆ। ਆਪਾਂ ਤਾਂ ਰੋਟੀ ਸਿਰਫ ਜ਼ਮੀਨ ਨਾਲ ਹੀ ਦਿੰਦੇ ਆ।
ਆਪਾਂ ਤਾਂ ਉਹੀ ਗੱਲ ਚੱਕਰਾਂ ਚੱਕਰਾਂ 'ਚ ਘਰ ਪੱਟ ਲੈਂਦੇ ਆਪਦਾ ਬਿਨਾਂ ਗੱਲ ਤੋਂ। ਨੂੰਹ ਪੁੱਤ ਆ ਉਹ ਜ਼ਮੀਨ ਪਿੱਛੇ ਆਕੜ ਜਾਂਦੇ ਐ, ਸੱਸ ਸਹੁਰੇ ਉਹਦੀ ਆਪਾਂ ਬੇਕਦਰੀ ਕਰਕੇ ਘਰੋਂ ਕੱਢ ਦਿੰਦੇ ਆ ਵੀ ਮੇਰੇ ਨਾਲ ਜ਼ਮੀਨ ਐ। ਅਗਲਾ ਤਾਂ ਐ ਕਰਾਉਂਦਾ ਹੁੰਦਾ ਵੀ ਇਹ ਘਰ ਬੰਨੂਗੀ, ਇਹਦਾ ਘਰ ਬਣ ਗਿਆ ਸਾਂਭੂਗੀ। ਸੱਸ ਨੂੰ ਹੁਣ ਕਿਹੜਾ ਪਤਾ ਸੀ ਵੀ ਜਦੋਂ ਮੈਂ ਇਹਦੇ ਨਾਲ ਲਵਾਤੀ ਤੇ ਇਹ ਮੈਨੂੰ ਹੀ ਕੱਢ ਦੂਗੀ।
ਉਹ ਮੇਰੀ ਗੱਲ ਸੁਣ ਲੈ, ਹੁਣ ਬਾਹਲੀਆਂ ਗੱਲਾਂ ਦਾ ਕੀ ਕਰਨਾ?
ਹਾਂ ਹਾਂ,
ਸੌ ਹੱਥ ਰੱਸਾ ਸਿਰੇ ਤੇ ਗੰਢ। ਉਹ ਮੇਰੀ ਮਾਂ ਨੂੰ ਮੈਂ ਜਾ ਕੇ ਲਿਆਉਣਾ ਮੇਰੇ ਨਾਨਕਿਆਂ ਤੋਂ। ਤੇ ਮੇਰੀ ਗੱਲ ਸੁਣ ਲੈ, ਜ਼ਮੀਨ ਲਵਾਉਣੀ ਪਊ, ਮੇਰੀ ਮਾਂ ਨਾਲ ਲਵਾਈ, ਮੇਰੇ ਨਾਲ ਨਾ ਲਵਾਈ, ਫੇਰ ਤੂੰ ਰੋਟੀ ਦੇਂਗੀ। ਉਹ ਤੇਰਾ ਕੀ ਪਤਾ ਕੱਲ ਨੂੰ ਫੇਰ ਮੇਰੀ ਮਾਂ ਨੂੰ ਕੱਢ ਦੇ ਤੂੰ।
ਚੱਲ ਫਿਰ ਬੇਬੇ ਨਾਲ ਲਵਾ ਦੂੰਗੀ, ਜਿਵੇਂ ਤੂੰ ਕਹਿਣਾ ਉਵੇਂ ਕਰ ਲੂੰਗੀ। ਮੈਂ ਤਾਂ ਹੁਣ ਦੇਖ ਤੇਰੇ ਮੰਗਦੀ ਆ, ਤੂੰ ਲਵਾਉਣੀ ਐ ਤੂੰ ਲਵਾ ਲਾ ਆਪਦੇ ਨਾਲ, ਬੇਬੇ ਦੇ ਲਵਾਉਣੀ ਐ ਬੇਬੇ ਦੇ ਲਵਾ ਦੇ।
ਉਹ ਬਸ ਬੇਬੇ ਦੇ ਨਾਲ ਹੀ ਜ਼ਮੀਨ ਲਵਾਵਾਂਗੇ। ਤੇ ਮੈਂ ਨਾ ਮੈਨੂੰ ਐਂ ਕਰ, ਦੋ ਰੋਟੀਆਂ ਪਕਾ ਮੇਰੇ ਵਾਸਤੇ, ਮੈਂ ਅੱਜ ਹੀ ਜਾ ਕੇ ਲੈ ਕੇ ਆਉਣਾ।
ਲੈ ਚੱਲ, ਰੋਟੀਆਂ ਤਾਂ ਇਹ ਨਹੀਂ ਪਤਾ ਪਕਾਈਆਂ ਹੀ ਪਈਆਂ ਹੁਣ ਡੱਬੇ 'ਚ, ਦੇਖ ਲੈਣੀ ਆ, ਜੇ ਪਈਆਂ ਹੋਈਆਂ ਤਾਂ ਦੋ ਤੈਨੂੰ ਫੜਾ ਦਾਨੀ, ਆ ਜਾ।
ਲੈ ਦੇਖ ਲੈ, ਕੜਕੜ ਪਾ ਪਾ ਲੀੜੇ ਐਂ ਤੁਰ ਗਈਆਂ ਵਿਆਹ, ਤੇ ਜਿੱਦੇ ਲੀੜੇ ਸਾਹਮਣੇ ਐ ਉਹਦੇ ਕਾਸੇ ਚ ਆ ਕੇ ਸਾਹਮਣੇ ਨਹੀਂ ਵੀ ਇਹਨਾਂ ਨੂੰ ਤਾਂ ਸਾਂਭ ਜਾਂਦੀਆਂ ਨਾਲ ਲੋੜਾ ਹੋਇਆ ਪਿਆ। ਗੱਲ ਸਹੀ ਹੈ ਭਾਈ, ਪੇਕੀ ਵਿਆਹ ਗਈਆਂ, ਉਹਨਾਂ ਦੇ ਇਹ ਕੀ ਯਾਦ ਹੈਗਾ? ਉਹਨਾਂ ਨੂੰ ਹੈਗਾ ਗਾ ਵੀ ਇੱਥੇ ਬੈਠੀ ਹੈਗੀ ਭੂਆ, ਸਾਂਭ ਦੂਗੀ ਭਤੀਜ ਨੂੰ। ਹੋਣਾ ਵੀ ਇਹੀ ਗੱਲ ਹੈ, ਭਰਜਾਈ ਨੂੰ ਵੀ ਐ ਸੀ ਮੇਰੇ ਨਣਦ ਬੈਠੀ ਹੈ, ਸਾਂਭ ਦੂਗੀ। ਗੱਲ ਸਹੀ ਹੈ ਭਾਈ, ਭਰਾਵਾਂ ਨਾਲ ਤੇ ਭਰਜਾਈਆਂ ਨੇ ਤੇ ਭਤੀਜ ਨੂੰ ਨਾਲ ਹੀ ਰੌਣਕ ਹੈ। ਆ ਬੈਠੀਆਂ ਕੱਲੀ, ਪੇਕੀ ਵਿਆਹ ਵਗ ਗਈਆਂ, ਜਿੰਨਾ ਚਿਰ ਤਾਂ ਕੋਲੇ ਫਿਰਦੀਆਂ ਸੀ ਯਾਦ ਚੇਤੇ ਨਹੀਂ ਸੀ ਆਉਂਦੀਆਂ। ਹੁਣ ਕਹਿੰਦੇ ਮੈਨੂੰ ਵੀ ਆਪਦਾ ਪੁੱਤ ਤੇ ਨੂੰਹ ਯਾਦ ਆਉਂਦੇ ਹੈਗੇ, ਮੈਂ ਕੱਲੀ ਆ ਵੀ ਉਹ ਵਿਆਹ ਗਈਆਂ, ਜੇ ਮੈਂ ਘਰੇ ਹੋਵਾਂ ਮੇਰੀ ਨੂੰਹ ਪੁੱਤ ਦਾ ਵੀ ਮੈਨੂੰ ਪਤਾ ਲੱਗੇ ਕੀ ਕਰਦੇ ਫਿਰਦੇ ਆ, ਕੀ ਨਾ। ਉਹਨਾਂ ਨੇ ਤਾਂ ਨਹੀਂ ਡੁੱਬਿਆਂ ਨੇ ਯਾਦ ਕੀਤਾ, ਮੇਰੇ ਤੇ ਯਾਦ ਆਉਂਦਾ। ਲੈ ਨਹੀਂ ਕਹਿੰਦੇ ਬਗਾਨੀ ਧੀ ਦਾ ਯਾਦ ਆਉਂਦਾ, ਮੇਰਾ ਪੁੱਤ ਤਾਂ ਆ ਜਾਂਦਾ, ਉਹ ਤੋਂ ਬਿਨਾਂ ਮੇਰਾ ਜੀ ਨਹੀਂ ਲੱਗਦਾ, ਮੈਨੂੰ ਆ ਜਾਂਦਾ, ਮਿਲ ਜਾਂਦਾ, ਲੈ ਜਾਂਦਾ। ਪੁੱਤ ਦਾ ਢਿੱਡ ਵੀ ਨੀ ਮੱਚਦਾ, ਪੁੱਤ ਵੀ ਬੇਕਦਰੀ ਕਰੀ ਬੈਠਾ ਮੇਰੀ, ਪੁੱਤ ਨੂੰ ਵੀ ਨੀ ਮਾਂ ਚਾਹੀਦੀ। ਜੇ ਮੇਰਾ ਪੁੱਤ ਆ ਜੇ, ਮੈਂ ਭੱਜ ਕੇ ਕਹਿੰਦਾ ਮੈਂ ਆਪਦੇ ਢਿੱਡ ਨਾਲ ਲਾ ਲਾ ਮੇਰੇ ਪੁੱਤ ਨੂੰ, ਮੈਂ ਮੇਰੇ ਪੁੱਤ ਦਾ ਕਿਹਾ ਨਾ ਮੋੜਾਂ, ਮੈਂ ਤਾਂ ਉਹਦੀ ਵਗ ਜਾ ਤੇ ਇਹਨੂੰ ਖਾਣ ਭਰਾ ਭਰਜਾਈਆਂ ਭਤੀਜੇ। ਹਾਏ ਹਾਏ, ਖਬਰ ਆਈ ਜਾਵੇ ਅੱਜ ਯਾਦ ਕਰਿਆ ਜਦੋਂ ਮੇਰੇ ਪੁੱਤ ਨੂੰ ਵੀ ਛਿੱਕਾਂ ਆਉਂਦੀਆਂ ਹੀ ਹੋਣਗੀਆਂ, ਮੇਰੀ ਮਾਂ ਯਾਦ ਕਰੀ ਜਾਂਦੀ ਏ। ਮਾਂ ਤੋਂ ਨੀ ਕਹਿੰਦੇ ਬੇਨੁਗਰੀ ਬਣੀ ਦਾ, ਪੁੱਤ ਬੇਨੁਗਰੇ ਬਣ ਜਾਂਦੇ ਆ। ਪੁੱਤਾਂ ਨੂੰ ਨੀ ਆਏ ਹੈਗਾ ਮੇਰੀ ਮਾਂ ਖਬਰ ਉੱਥੇ ਬੈਠੀ ਐ, ਸੌਖੀ ਐ ਜਾਂ ਔਖੀ ਐ, ਉਹ ਰੁਲਦੀ ਫਿਰਦੀ ਹੋਊਗੀ ਵੀ ਮੈਂ ਹੀ ਵਗ ਜਾ। ਉਹਨੇ ਕੀ ਆਉਣਾ ਗਾ, ਸੁੱਖ ਨਾਲ ਪੁੱਤ ਵਿਆਹ ਲਿਆ ਆਪਦਾ, ਨੂੰਹ ਵਾਲਾ ਹੋਇਆ ਬੈਠਾ, ਮੈਂ ਇੱਥੋਂ ਗਾਹਾਂ ਕੀ ਕਰਾਉਣਾ ਗਾ? ਦੋਨੇ ਜੀ ਖਾਂਦੇ ਹੋਣਗੇ ਪੱਕੀਆਂ ਆਪਦੀ ਨੂੰਹ ਨੇ, ਮੈਂ ਇੱਥੋਂ ਕੀ ਕਰਾਉਣਾ ਗਾ? ਕਹਿੰਦੇ ਮੈਨੂੰ ਆਂਹਦੇ ਹੋਣਗੇ, ਕਹਿੰਦੇ ਬੈਠੀ ਐ ਬੈਠੀ ਰਹਿੰਦੇ ਇੱਥੇ, ਬੁੜੀ ਸੌ ਸਿਆਪੇ ਛੇੜਦੀ। ਜਾਂ ਮੇਰੇ ਪੁੱਤ ਨੂੰ ਆਏ ਹੋਊਗਾ ਵੀ ਮੇਰੀ ਨੂੰਹ ਨੂੰ ਸਿਖਾ ਦੂ, ਮੇਰੇ ਪੁੱਤ ਨੂੰ ਸਿਖਾ ਦੂ, ਤਾਂ ਕਰਕੇ ਨੀ ਕਹਿੰਦੇ ਲੈਣ ਆਉਂਦੇ ਹੋਣੇ। ਖਬਰ ਮੇਰੀ ਨੂੰਹ ਕੀ ਕਹਿੰਦੀ ਸੀ, ਮੇਰੇ ਪੁੱਤ ਨੂੰ ਕੀ ਉਂਗਲਾਂ ਲਾਉਂਦੀ ਹੋਊ। ਦੇਖੀ ਜਾਊ, ਉਹਦਾ ਢਿੱਡ ਨੀ ਮੱਚਦਾ, ਮੇਰੇ ਤਾਂ ਮੱਚਦਾ, ਜਾਏ ਨੂੰ ਖਾਵੇ। ਆ ਜਾਣਗੇ, ਕਿਉਂ ਬਲੱਡ ਵਧਾਇਆ ਮਨਾ ਬੈਠੀ ਆ।
ਲੈ, ਕੋਈ ਘਰੇ ਨਹੀਂ ਦਿੰਦਾ, ਨਾ ਮਾਮੀ ਨਾ ਮਾਮਾ, ਕੋਈ ਨਹੀਂ ਹੈ। ਕਿੱਧਰ ਗਏ ਨੇ ਉਹ? ਲੈ, ਕੱਲੀ ਬੇਬੇ ਹੀ ਬੈਠੀ ਇੱਥੇ ਹੈ। ਮੱਥਾ ਟੇਕਦਾ ਬੇਬੇ, ਸਤਿ ਸ੍ਰੀ ਅਕਾਲ ਬੇਬੇ।
ਮੈਨੂੰ ਸੁਪਨਾ ਆਈ ਜਾਂਦਾ, ਕੀ ਗੱਲ?
ਨਹੀਂ ਮਾਂ, ਤੈਨੂੰ ਸੁਪਨਾ ਨਹੀਂ ਆਉਂਦਾ।
ਮੈਨੂੰ ਲੱਗਦਾ ਮੇਰਾ ਪੁੱਤ ਬੋਲੀ ਜਾਂਦਾ, ਸੁਪਨਾ।
ਬੇਬੇ, ਤੂੰ ਉੱਠ ਖੜ, ਮੈਂ ਗੁਰਲਾਲ ਆ, ਤੇਰਾ ਪੁੱਤ ਹੀ ਆ।
ਮੇਰਾ ਪੁੱਤ ਆ ਗਿਆ। ਪੁੱਤ, ਅੱਜ ਤਾਂ ਬਾਹਲਾ ਹੀ ਸੋਹਣਾ ਦਿਨ ਚੜਿਆ ਸੀ, ਤੂੰ ਆ ਗਿਆ, ਕਿਵੇਂ ਭੁੱਲੇ ਭੁਲੇਖੇ ਆ ਗਿਆ ਮੇਰੇ ਕੋਲੇ?
ਬੇਬੇ।
ਹਾਂ।
ਉਹ ਤੂੰ ਮੈਨੂੰ ਐਂ ਕਿਉਂ ਕਹੀ ਜਾਨੀ ਐ? ਮੈਂ ਤੈਨੂੰ ਕਿੱਦੇ ਭੁੱਲਿਆ ਸੀਗਾ? ਭੁੱਲੀ ਤੇ ਤੇਰੀ ਨੂੰਹ ਸੀ ਤੈਨੂੰ, ਮੈਂ ਨਹੀਂ ਭੁੱਲਿਆ ਸੀਗਾ।
ਨਹੀਂ ਪੁੱਤ, ਮੈਨੂੰ ਤਾਂ ਐਂ ਲੱਗਦਾ ਸੀ ਵੀ ਤੁਸੀਂ ਦੋਨੇ ਹੀ ਭੁੱਲੇ ਬੈਠੇ ਹੋ, ਵੀ ਮੇਰਾ ਤਾਂ ਕੋਈ ਨਹੀਂ, ਨਾ ਮੇਰੇ ਨੂੰਹ ਆ ਨਾ ਮੇਰੇ ਪੁੱਤ ਆ। ਮੈਂ ਤਾਂ ਆ ਕੇ ਪੇਕਿਆਂ ਦੇ ਘਰੇ ਬਹਿ ਗਈ।
ਉਹ ਬੇਬੇ, ਜਿਹੜੀਆਂ ਹੁਣ ਗੱਲਾਂ ਹੋ ਗਈਆਂ ਹਨਾ, ਉਹਨਾਂ ਨੂੰ ਤੂੰ ਪਰੇ ਛੱਡ, ਤੇ ਤੂੰ ਇੱਥੇ ਕੱਲੀ ਬੈਠੀ ਆ, ਨਾ ਤਾਂ ਮੇਰਾ ਮਾਮਾ ਦੀਂਦਾ ਹੈ, ਨਾ ਮੇਰੀ ਮਾਮੀ ਦੀਂਦੀ, ਉਹ ਕਿੱਧਰ ਗਏ ਨੇ ਉਹ?
ਉਹ ਤਾਂ ਭਾਈ ਵਿਆਹ ਗਏ ਆ ਸਾਰੇ ਜਾਣੇ, ਕਹਿੰਦੇ ਮੈਂ ਘਰੇ ਆਂਗੀ ਘਰ ਸਮਾ ਕੇ। ਮੈਂ ਤਾਂ ਹੁਣ ਕਹਿੰਦੇ ਜਿਵੇਂ ਉਹਨਾਂ ਦੇ ਕੋਲ ਕੰਮ ਵਾਲੀ ਰੱਖੀ ਹੁੰਨੀ ਆ, ਨਾ ਤਾਂ ਸਾਰਾ ਦਿਨ ਕੰਮ ਕਰਦੀ ਆ, ਨਾਲੇ ਕਹਿੰਦੇ ਉਹਨਾਂ ਨੂੰ ਸੋਚ ਫਿਕਰ ਨਹੀਂ, ਵਿਆਹ ਦਾ ਬਾਗੇ ਸਮਾ ਕੇ ਮੇਰੇ ਸਿਰ ਤੇ ਆ ਬੈਠੀ ਆ। ਹੁਣ ਮੇਰਾ ਜੀ ਨਹੀਂ ਲੱਗਦਾ। ਅੱਜ ਮੇਰੇ ਵੀ ਪੁੱਤ ਤੂੰ ਯਾਦ ਆਈ ਜਾਂਦਾ ਸੀਗਾ, ਮੈਨੂੰ ਵੀ ਐਂ ਸੀ ਜੇ ਮੇਰਾ ਪੁੱਤ ਆ ਜੇ ਮਿਲ ਜੇ ਮੇਰੇ ਕੋਲੇ। ਕਹਿੰਦੇ ਅੱਜ ਮੈਂ ਕੱਲੀ ਰਹਿ ਗਈ ਤਾਂ ਮੇਰੇ ਬਾਹਲਾ ਯਾਦ ਆਉਂਦਾ ਸੀ ਪੁੱਤ।
ਉਹ ਬੇਬੇ, ਮੇਰੀ ਗੱਲ ਸੁਣ ਲੈ, ਤੂੰ ਹੁਣ ਕਹੀ ਤਾਂ ਜਾਨੀ ਆ ਉਹਨਾਂ ਦੇ ਮੈਂ ਕੰਮ ਵਾਲੀ ਆ। ਉਹ ਤੂੰ ਕੰਮ ਵਾਲੀ ਕਿਉਂ ਹੈਗੀ? ਮੇਰੇ ਮਾਮੇ ਦੀ ਭੈਣ ਸੀ ਤੂੰ, ਤੈਨੂੰ ਕੈ ਸਾਲ ਹੋ ਗਏ ਇੱਥੇ ਰਹਿੰਦੀ ਨੂੰ। ਉਹ ਬੰਦੇ ਦੇ ਮਨ 'ਚ ਹੀ ਜਾਣ ਲੱਗ ਜਾਂਦੀਆਂ ਨੇ ਗੱਲਾਂ ਇਹ।
ਕਾਹਨੂੰ ਲੱਗ ਜਾਂਦੇ ਆ ਪੁੱਤ ਮਨ 'ਚ? ਜਦੋਂ ਕਹਿੰਦੇ ਧੀ ਪੁੱਤ ਵਿਆਹਿਆ ਜਾਵੇ ਉਦੋਂ ਤਾਂ ਆਪਦੇ ਘਰ ਦਾ ਹੀ ਹੁੰਦਾ ਹੈ। ਮੈਂ ਤਾਂ ਆਪਦੇ ਘਰ ਦੀ ਸੀ, ਅਸਲੀ ਘਰ ਤਾਂ ਮੇਰਾ ਉਹੀ ਸੀ, ਇੱਥੇ ਤਾਂ ਮੇਰੇ ਪੇਕੇ ਸੀ। ਬਗਾਨੀਆਂ ਧੀਆਂ ਇਹ ਮੇਰੀਆਂ ਕੀ ਲੱਗਦੀਆਂ? ਜਿਹੇ ਜੇ ਤੁਸੀਂ ਨੂੰਹ ਪੁੱਤ ਮੇਰੇ ਬਣ ਜਾਓਗੇ, ਇਹ ਨਹੀਂ ਉਹੋ ਜਿਹੀਆਂ ਬਣਦੀਆਂ।
ਬੇਬੇ, ਅਸਲੀ ਘਰ ਤਾਂ ਤੇਰਾ ਸੀਗਾ, ਉਹ ਤੇਰੀ ਨੂੰਹ ਨੇ ਤੈਨੂੰ ਕੱਢਤਾ। ਉਹ ਜੇ ਮੇਰੇ ਮਾਮੇ ਦਾ ਘਰ ਤੇਰਾ ਘਰ ਸੀਗਾ, ਫੇਰ ਹੀ ਤੂੰ ਇੱਥੇ ਕੈ ਸਾਲ ਰਹੀ ਹੈ।
ਫਿਰ ਤਾਂਹੀਓ ਤਾਂ ਕਹਿੰਦੇ ਹੁੰਦੇ ਪੁੱਤ ਸਿਆਣੇ, ਜਾਂ ਕੇ ਕਹਿੰਦੇ ਧੀ ਦੇ ਪੇਕੇ ਜਾਂ ਸਹੁਰੇ। ਸਹੁਰੇ ਕਹਿੰਦੇ ਹੁਣ ਉੱਥੇ ਮੇਰੇ ਨੂੰਹ ਪੁੱਤਾਂ ਨੇ ਮੈਨੂੰ ਘਰੋਂ ਦੇਖ ਤੁਸੀਂ ਕੱਢਤਾ ਸੀ, ਫਿਰ ਮੈਂ ਪੇਕੇ ਆ ਕੇ ਬਹਿ ਗਈ, ਪੇਕੇ ਤਾਂ ਮੈਨੂੰ ਕੱਢ ਨਹੀਂ ਸੀ ਸਕਦੇ।
ਬੇਬੇ, ਜੇ ਅਸੀਂ ਤੈਨੂੰ ਕੱਢਿਆ ਸੀ, ਉਹ ਨੂੰਹ ਤੇ ਪੁੱਤ ਨੇ ਸਾਡੇ ਵੀ ਨੱਕ 'ਚ ਦਮ ਕੀਤਾ ਹੋਇਆ ਹੈ।
ਨਹੀਂ ਪੁੱਤ, ਦਮ ਕਾਹਨੂੰ ਕੀਤਾ, ਤੇਰੇ ਨੂੰਹ ਪੁੱਤ ਤਾਂ ਤਕੜੇ ਹੋਣਗੇ ਪੁੱਤ।
ਉਹ ਕੀ ਤਕੜੇ ਐ, ਤੈਨੂੰ ਮੈਂ ਕੀ ਦੱਸਾਂ। ਉਸ ਦੇ ਪਹਿਲਾਂ ਤਾਂ ਦੇਖ ਲੈ, ਤੇਰੀ ਨੂੰਹ ਨੇ ਹਰਪ੍ਰੀਤ ਨੇ ਤੈਨੂੰ ਕੱਢਿਆ।
ਹਾਂ।
ਉਹਨਾਂ ਨੇ ਹੁਣ ਫੇਰ ਨਹੀਂ ਕੱਟਿਆਗਾ, ਉਹ ਤਾਂ ਸ਼ਹਿਰ ਰਹਿਣ ਲੱਗ ਗਏ।
ਉਹ ਵੀ ਹੈ ਨਹੀਂ ਪੁੱਤ, ਬਾਗੇ ਘਰੋਂ।
ਉਹ ਦੇਖ ਲੈ, ਸਾਰਾ ਰੌਲਾ ਤਾਂ ਜ਼ਮੀਨ ਦਾ ਹੈਗਾ, ਤੇਰੇ ਨਾਲ ਲਹਾ ਕੇ ਆਪਦੇ ਨਾਲ ਲਵਾ ਲਈ।
ਹਾਂ।
ਹੁਣ ਉਹ ਨੂੰਹ ਪੁੱਤ ਕਹਿੰਦੇ ਸੀ ਸਾਡੇ ਨਾਲ ਲਵਾ ਦੇ, ਇਹਨੇ ਲਹਾਈ ਨਹੀਂ।
ਲੈ ਫਿਰ ਮੈਥੋਂ ਇਹਨੇ ਲੈ ਲਈ ਸੀ, ਫਿਰ ਇਹਦੇ ਨਾਲ ਉਹੋ ਜਿਹੀ ਤਾਂ ਹੋਣੀ ਸੀ, ਇਹਦੇ ਨੂੰਹ ਪੁੱਤ ਨੇ ਵੀ ਇਹਨਾਂ ਤੋਂ ਲੈਣੀ ਸੀ।
ਛੱਡ ਕੇ ਵਗ ਗਏ ਉਹ। ਹਾਂ, ਦੇਖ ਲੈ, ਤੇਰੇ ਤੋਂ ਤਾਂ ਲਹਾ ਲਈ ਤੇ ਗਾਹਾਂ ਉਹਨਾਂ ਦੇ ਨਾਂ ਕਰਾਉਣ ਨੂੰ ਜੀ ਨਹੀਂ ਕਰਦਾ ਸੀ ਇਹਦਾ।
ਫਿਰ ਉਹਨੂੰ ਆਏਂ ਸੀ ਵੀ ਮੇਰੀ ਸੱਸ ਤੋਂ ਮੈਂ ਜ਼ਮੀਨ ਕਰਾ ਲਈ, ਮੇਰੀ ਸੱਸ ਤੋਂ ਮੈਂ ਘਰੋਂ ਕੱਢਤੀ, ਉਹ ਤਾਂ ਪੇਕੀ ਬਹਿ ਗਈ। ਜੇ ਮੈਂ ਆਪਦੇ ਨੂੰਹ ਪੁੱਤ ਦੇ ਨਾਂ ਕਰਾਤੀ ਵੀ ਮੈਨੂੰ ਵੀ ਪੇਕੀ ਬਹਾ ਦੇਣਗੇ।
ਹਾਂ, ਇਹਦੇ ਮਨ 'ਚ ਇਹੀ ਆ ਗਿਆ। ਤੇ ਦੇਖ ਲੈ ਬੇਬੇ, ਹੁਣ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਆਪਾਂ ਬੇਬੇ ਨੂੰ ਦੇਖ ਲੈ ਘਰੋਂ ਕੱਢਣ ਵਾਲੀਆਂ ਗੱਲਾਂ ਕਰ ਰੱਖੀਆਂ, ਤੂੰ ਜੇ ਆਪਦੇ ਪੇਕੀ ਐ, ਉਹ ਪੇਕੇ ਤਾਂ ਪੇਕੇ ਹੁੰਦੇ ਨੇ, ਆਪਦਾ ਘਰ ਤਾਂ ਆਪਦਾ ਘਰ ਹੁੰਦਾ ਹੈ। ਤੇ ਨਾ ਆਪਾਂ ਮਾਂ ਕੋਲੇ ਕਿਤੇ ਗਏ ਆ, ਨਾ ਫੋਨ ਕੀਤਾ ਹੈ।
ਆ
ਮੈਂ ਤੈਨੂੰ ਐਂ ਆਖਿਆ ਸੀ ਬੇਬੇ ਵੀ ਤੂੰ ਜਾ ਬੇਬੇ ਨੂੰ ਲੈ ਕੇ ਆ, ਹੁਣ ਸੰਗ ਦੀ ਮਾਰੀ ਆਈ ਨਹੀਂ।
ਉਹ ਸੰਗ ਦੀ ਮਾਰੀ ਕਿਉਂ ਨਹੀਂ ਆਈ ਪੁੱਤ? ਉਹਨੇ ਕੀਤੀਆਂ ਮੇਰੇ ਨਾਲ ਬਥੇਰੀਆਂ ਨੇ। ਉਹ ਕਿਹੜੇ ਮੂੰਹ ਆਵੇ ਇੱਥੇ? ਤੇਰੇ ਮਾਮਿਆਂ ਤੋਂ ਤੇ ਮਾਮੀਆਂ ਤੋਂ ਡਰ ਗਈ ਪੁੱਤ, ਉਹ ਤਾਂ ਨਹੀਂ ਆਈ।
ਮੇਰੀ ਗੱਲ ਸੁਣ ਲੈ ਬੇਬੇ, ਕੀਤੀਆਂ ਤੋਂ ਉਹਨੇ ਤੇਰੇ ਨਾਲ ਭਾਵੇਂ ਲੱਖ ਨੇ, ਉਹ ਮੈਂ ਵੀ ਉਹਦੇ ਨਾਲ ਵਾਅਦਾ ਕਰਕੇ ਫੇਰ ਤੁਰਿਆ। ਮੈਨੂੰ ਇਹ ਗੱਲ ਕਹੀ ਹੈ, ਉਹ ਕਹਿੰਦੀ ਸੀ ਨਾ ਜਿਹੜੀ ਆਪਣੀ 10 ਕਿੱਲੇ ਜ਼ਮੀਨ ਹੈ ਤੂੰ ਆਪਦੇ ਨਾਲ ਲਵਾ ਲੈ। ਮੈਂ ਕਿਹਾ ਨਹੀਂ, ਮੇਰੀ ਮਾਂ ਨਾਲ ਲਵਾਈ, ਮੈਂ ਫੇਰ ਲਿਆਉਂ ਮੇਰੀ ਮਾਂ ਨੂੰ, ਫੇਰ ਤੈਨੂੰ ਰੋਟੀ ਦਿਓ ਉਹ।
ਵੇ ਭਾਈ ਅੱਜ ਕੱਲ੍ਹ ਕਾਹਦੇ ਵਾਅਦੇ ਐ? ਇਹਨਾਂ ਦੇ ਬੁੜੀਆਂ ਦੇ ਕੋਈ ਵਾਅਦੇ ਨਹੀਂ ਹੈਗੇ। ਪਹਿਲਾਂ ਜ਼ਮਾਨਾ ਸੀਗੀਆਂ, ਹੁਣ ਜ਼ਮਾਨਾ ਜਮੂਨਾ ਹੈ ਨਹੀਂ ਗੀਆਂ। ਜ਼ਮੀਨ ਕਿਹੜੀ ਜਿਹੜੀ ਤੂੰ ਕਹਿਣਾ ਵੀ ਤੇਰੇ ਨਾਂ ਕਰਾ ਦੂੰ, ਜਦੋਂ ਉਹਦੀ ਆਪਦੀ ਨੂੰਹ ਨਾਲ ਕੁਛ ਲੱਗੀ, ਮੈਂ ਇੱਥੋਂ ਕੇਰਾਂ ਲਵਾ ਲਈ, ਮੈਂ ਉਹਦੀ ਕੀ ਲੱਗੀ ਹੁਣ?
ਬੇਬੇ ਉਹ ਤੈਨੂੰ ਮੇਰੇ ਤੇ ਮਾੜਾ ਮੋਟਾ ਯਕੀਨ ਨਹੀਂ ਹੈਗਾ? ਉਹ ਮੈਂ ਐਵੇਂ ਹੀ ਤੁਰ ਪਿਆ ਘਰੋਂ, ਤੂੰ ਮੇਰੀ ਹੁਣ ਇੱਜ਼ਤ ਨਹੀਂ ਰੱਖਦੀ ਆਏ ਦੀ।
ਤੂੰ ਕਰ ਤੇਰੀ ਇੱਜ਼ਤ ਦਾ ਕਿਉਂ ਨਹੀਂ ਰੱਖਦੀ ਪੁੱਤ? ਰੱਖਦੀ ਆਂਗੀ। ਜੇ ਤੈਨੂੰ ਵੀ ਉਹਨੇ ਮਗਰ ਲਾ ਲਿਆ ਸੀ ਜਦੋਂ ਜ਼ਮੀਨ ਕਰਾਤੀ, ਤਾਂ ਤੂੰ ਨਾ ਬੋਲਿਆ ਤੋਂ ਡਰਦਾ ਮੈਨੂੰ, ਫਿਰ ਮੈਂ ਇੱਥੇ ਆ ਕੇ ਬਹਿ ਗਈ, ਫਿਰ ਮੈਂ ਕੀ ਕਰਾਂ?
ਉਹ ਬੇਬੇ ਮੈਂ ਤਾਂ ਸੱਚਮੁੱਚ ਤੋਂ ਡਰਦਾ, ਬਥੇਰਾ ਡਰਦਾ ਸੀਗਾ। ਉਹ ਹੁਣ ਤਾਂ ਉਹਦੇ ਬਲ ਕੱਢੇ ਪਏ ਨੇ ਜੀ ਉਹਨੇ ਬਲ, ਉਹ ਨਹੀਂ ਰਹੀ ਹੁਣ ਉਹ।
ਚੱਲ ਠੀਕ ਹੈ ਪੁੱਤ, ਉਹਦੀ ਨੂੰਹ ਨੇ ਉਹਦੇ ਵਾਲ ਕੱਢਤੇ, ਮੇਰੀ ਨੂੰਹ ਨੇ ਪਹਿਲਾਂ ਮੇਰੇ ਕੱਢਤੇ।
ਹਾਂ ਉਹ ਬੇਬੇ ਮੇਰੇ ਨਾਲ ਬਥੇਰੀ ਹੋਈ ਹੈ। ਉਹ ਮੈਂ ਤਾਂ ਕੁੱਬਾ ਕੁੱਬਾ ਤੁਰਨ ਲੱਗ ਗਿਆ ਸੀਗਾ, ਖੁੰਡੀ ਤੇ ਤੁਰਨ ਲੱਗ ਗਿਆ ਸੀ। ਉਹ ਨਾਲੇ ਮੈਂ ਤਾਂ ਨਾ ਬੇਬੇ ਤੈਨੂੰ ਯਾਦ ਕਰ ਕਰਕੇ ਮੈਂ ਤਾਂ ਰੋਈ ਜਾਂਦਾ, ਮੇਰੇ ਤਾਂ ਐਨਕ ਵੀ ਲੱਗ ਗਈ ਸੀਗੀ।
ਲੱਗਣੀ ਸੀ ਪੁੱਤ ਐਨਕ, ਮਾਵਾਂ ਤੋਂ ਬਿਨਾਂ ਪੁੱਤਾਂ ਨੂੰ ਦਿਸਣੋਂ ਹਟ ਜਾਂਦਾ।
ਹਾਂ
ਤੇ ਮੈਂ ਤੇਰੇ ਤਾਂ ਐਨਕ ਲੱਗਣੀ ਲੱਗਣੀ ਸੀ।
ਹਾਂ, ਤੇ
ਮੈਂ ਵੀ ਇੱਥੇ ਠੇਬੇ ਖਾਂਦੀ ਫਿਰਦੀ ਸੀ ਬਗਾਨੇ ਘਰ। ਕਹਿੰਦੇ ਹੁੰਦੇ ਆ ਕਿ ਪੇਕਿਆਂ ਦਾ ਘਰ ਅੱਗੇ ਥੁੱਕੇ ਦਾ ਵੀ ਡਰ, ਆਪਦਾ ਘਰ ਥੁੱਕਣ ਦਾ ਵੀ ਡਰ ਨਹੀਂ ਹੁੰਦਾ।
ਬੇਬੇ ਮੇਰੀ ਗੱਲ ਸੁਣ ਲੈ, ਉਹ ਮੇਰੇ ਮਾਮੇ ਕੇ ਕਦੇ ਆ ਨਾ ਜਾਣ, ਤੇ ਆਪਾਂ ਮੈਂ ਮੋਟਰਸਾਈਕਲ ਲਿਆਇਆ ਤੇ ਤੂੰ ਮੇਰੇ ਨਾਲ ਬਾਗੀ ਚੱਲ ਹੁਣ।
ਨਾ ਪੁੱਤ, ਮੈਂ ਕਿਵੇਂ ਵਗ ਜਾ ਘਰ ਸੁੰਨਾ ਛੱਡ ਕੇ, ਮੇਰੇ ਸਿਰ ਤੇ ਛੱਡ ਕੇ ਉਹ ਵਿਆਹ ਵਗ ਗਏ। ਆਖਣਗੇ ਇੰਨੇ ਚਿਰ ਦੀ ਬੈਠੀ ਬਿਠਾਈ, ਅੱਜ ਪੁੱਤ ਦੀ ਹੋ ਗਈ, ਪੁੱਤ ਦੇ ਮਗਰ ਲੱਗ ਕੇ ਤੁਰ ਗਈ।
ਬੇਬੇ ਗੱਲ ਤਾਂ ਖੈਰ ਤੇਰੀ ਸਹੀ ਹੈ, ਉਹ ਕਹਿਣਗੇ ਤੈਨੂੰ ਜ਼ਰੂਰ। ਜੇ ਮੇਰਾ ਮਾਮਾ ਤੇ ਮਾਮੀ ਆ ਗਏ ਨਾ, ਉਹ ਮੈਨੂੰ ਸੌ ਸੌ ਗੱਲਾਂ ਬੋਲਣਗੇ, ਮੈਂ ਉਹਨਾਂ ਨੂੰ ਕੀ ਮੂੰਹ ਦਿਖਾਊਂਗਾ? ਉਹ ਜਾਣਾ ਤਾਂ ਤੂੰ ਆਪਦੇ ਘਰ ਹੀ ਐ, ਫਿਰ ਵੀ ਤਾਂ ਤੈਨੂੰ ਜਾਣਾ ਹੀ ਪਊ। ਉਹ ਨਾਲੇ ਅਗਲਾ ਵੀ ਥੱਕਿਆ ਪਿਆ ਹੁੰਦਾ ਬੇਬੇ, ਮੇਰੀ ਗੱਲ ਸੁਣ।
ਅੱਕਿਆ ਦਾ ਬਹੁਤ ਲੱਖ ਪਿਆ ਗਾ ਪੁੱਤ।
ਹਾਂ
ਗੱਲ ਕਰ, ਮੈਂ ਤੇਰੇ ਨਾਲ ਤਾਂ ਵਗ ਜੂ, ਆਖਣਗੇ ਇੰਨੇ ਚਿਰ ਦੀ 5-6 ਸਾਲ ਦੀ ਬੈਠੀ, ਅੱਜ ਪੁੱਤ ਆ ਗਏ ਤੇ ਅੱਜ ਕਹਿੰਦੇ ਸਾਡਾ ਸੁੰਨਾ ਘਰ ਛੱਡ ਕੇ ਪੁੱਤ ਦੇ ਮਗਰ ਹੋ ਕੇ ਬਾਕੀ। ਸਵੇਰੇ ਤੇਰੀ ਬਹੂ ਨੇ ਪੰਜ ਤਿੰਨ ਮੈਨੂੰ ਕਹੇ ਤਾਂ ਫੇਰ ਕਿੱਥੇ ਵੜੂ ਆ ਕੇ?
ਬੇਬੇ ਮੇਰੀ ਗੱਲ ਸੁਣ ਲੈ, ਆ ਨਾ ਮੈਂ ਧੀਰੇ ਕੇ ਨੂੰ ਕਹਿ ਜੂੰਗਾ ਜਿਹੜਾ ਨਾਲ ਹੀ ਘਰ ਹੈਗਾ ਗਵਾਂਢੀ, ਉਹ ਮੈਨੂੰ ਬਥੇਰਾ ਜਾਣਦੇ ਨੇ ਮੇਰੇ ਮਾਮੇ ਕੇ, ਉਹ ਆਪੇ ਘਰ ਸਾਂਭ ਲੈਣਗੇ, ਤੇ ਤੂੰ ਮੇਰੇ ਨਾਲ ਵਕਤ ਮੈਂ ਫੋਨ ਤੇ ਗੱਲ ਕਰ ਲੂੰ ਮੇਰੇ ਮਾਮੇ ਨਾਲ।
ਹਾਂ, ਚੱਲ ਤੂੰ ਐਂ ਕਰ ਪੁੱਤ, ਫਿਰ ਉਧਰ ਜਾਇਆ ਉਹਨਾਂ ਦੇ ਘਰੇ ਕਿਹਾ ਤੇ ਮੈਂ ਲੀੜਾ ਕੱਪੜਾ ਪਾਉਂਦੀ ਆ।
ਹਾਂ ਤੇ ਤੂੰ ਘਰ ਆਪਦੀ ਤਿਆਰੀ।
ਹਾਂ, ਤੂੰ ਜਾਇਆ ਕਿਹਾ, ਜਾਇਆ ਜਾਇਆ ਪੁੱਤ।
ਹਾਂ ਮੈਂ ਧੀਰੇ ਕੇ ਘਰੇ ਜਾ ਕੇ ਆਉਣਾ।
ਲੈ ਦੇਖ ਲੈ, ਹੁਣ ਪੁੱਤ ਆ ਗਿਆ, ਨਾ ਤਾਂ ਪੁੱਤ ਦਾ ਕਿਹਾ ਮੋੜ ਸਕਦੀ ਆ। ਮੁੰਡੇ ਵਾਲੀ ਗੱਲ ਵੀ ਸਹੀ ਆ, ਜੇ ਇਹਦੇ ਮਾਮਾ ਤੇ ਮਾਮੀ ਆ ਗਏ, ਇਹਨੇ ਮੁੰਡੇ ਨੇ ਫੇਰ ਨਹੀਂ ਆਉਣਾ। ਅੱਜ ਤਾਂ ਮੇਰਾ ਪੁੱਤ ਮੈਨੂੰ ਲੈਣ ਆਇਆਗਾ, ਜੇ ਹੁਣ ਇਹਦੇ ਨਾਲ ਜਾਨੀ ਆ ਤਾਂ ਵੀ ਮਰਦੀ ਆ, ਨਹੀਂ ਜਾਂਦੀ ਤਾਂ ਵੀ ਮਰਦੀ ਆ। ਚੱਲ ਦੇਖੀ ਜਾਊ, ਇੱਕ ਪਾਸੇ ਤਾਂ ਟੁੱਟੂ ਹੀ ਆਈ, ਭਰਾ ਭਰਜਾਈ ਬਿਨਾਂ ਤਾਂ ਸਰ ਜੂ, ਪੁੱਤ ਨੂੰ ਬਿਨਾਂ ਨਹੀਂ ਸਰਦਾ। ਜੇ ਹੁਣ ਮੈਂ ਆਪਦੇ ਪੁੱਤ ਨੂੰ ਐ ਮੋੜਤਾ, ਨਾਲੇ ਉਹ ਬਗਾਨੀ ਧੀ ਮਿਹਣੇ ਦਿਆ ਕਰੂ, ਆਖੂ ਮਾਂ ਨੂੰ ਲੈਣ ਗਿਆ ਸੀ, ਹੁਣ ਤਾਂ ਲਿਆ। ਕਿੱਥੇ ਪੇਕਿਆਂ ਦੇ ਘਰੇ ਕਿੱਥੇ ਬੈਠੀ ਨੂੰ, ਆਪਦੇ ਸਹੁਰੀ ਜਾਉ।
ਸਹੁਰਿਆਂ ਦੇ ਘਰ ਹੀ ਰਹੂੰਗੀ, ਉੱਥੇ ਮੈਂ ਆਪਦੇ ਪੁੱਤ ਨਾਲ ਹੀ ਜਾਊਂਗੀ। ਲੀੜਾ ਲੱਤਾ ਪਾਉਣੀ, ਉਹ ਤਾਂ ਮੇਰਾ ਪਾਇਆ ਹੀ ਪਿਆ ਹੁੰਦਾ, ਹੋਰ ਤਾਂ ਕੀ ਪਾਉਣਾਗਾ ਇਹਦੇ ਵਿੱਚ। ਦੇਖਾਂ ਸਾਰਾ ਕੁਝ ਪਾਇਆ ਪਿਆਗਾ, ਜਾਈ ਨੂੰ ਖਾਵੇ। ਜਦੋਂ ਮੇਰਾ ਪੁੱਤ ਲੈਣ ਆ ਗਿਆ, ਮੈਂ ਤਾਂ ਇਸੇ ਨਾਲ ਹੀ ਜਾਊਂਗੀ। ਪਾਇਆ ਹੀ ਪਿਆ ਸਾਰਾ ਕੁਝ। ਹਾਂ, ਗੋਲੀਆਂ ਰਹੀਆਂ, ਗੋਲੀਆਂ ਪਾ ਲਾਂਗੇ।
ਚੰਗਾ ਧੀਰੇ ਬਾਈ। ਹਾਂ, ਤੂੰ ਕਹਿ ਦੀ ਬਸ, ਤੂੰ ਮਾੜਾ ਜਿਹਾ ਸੁਨੇਹੀ ਲਾਉਣਾ ਹੈ ਵੀ ਗੁਰਲਾਲ ਆਇਆ ਸੀਗਾ, ਆਪਦੀ ਮਾਂ ਨੂੰ ਲੈ ਗਿਆ। ਔਰ ਬਾਈ ਤੂੰ ਕਹਿ ਦੀ ਯਾਰ, ਜੇ ਮੇਰਾ ਮਾਮਾ ਆ ਗਿਆ, ਮਾਮੀ ਆ ਗਈ, ਉਹਨਾਂ ਨੇ ਫਿਰ ਮੇਰੀ ਮਾਂ ਨੂੰ ਜਾਣ ਨਹੀਂ ਦੇਣਾ। ਕਈ ਸਾਲ ਹੋ ਗਏ ਦੇਖ ਲੈ ਬੈਠੀ ਨੂੰ, ਤੈਨੂੰ ਪਤਾ ਹੀ ਹੈ। ਹਾਂ ਬਸ ਬਾਈ, ਸ਼ੁਕਰੀਆ ਤੇਰਾ। ਚੰਗਾ ਬਾਈ ਧੀਰੇ, ਚੰਗਾ ਬਾਈ, ਓਕੇ। ਉਹ ਲੈ ਆ ਵਧੀਆ ਬਾਈ ਘਰੇ ਮਿਲ ਗਿਆ ਧੀਰਾ, ਚਲ ਆਪੇ ਸੁਨੇਹਾ ਲਾ ਦੂਗਾ, ਕਹਿ ਦੂਗਾ ਇਹ ਜੇ ਉਹ ਆ ਗਏ, ਉਹ ਮੇਰਾ ਮਾਮਾ ਉਦੋਂ ਭੈੜਾ, ਮੇਰੀ ਮਾਮੀ ਉਦੋਂ ਭੈੜੀ ਹੈ, ਪਤਾ ਨਹੀਂ ਕੀ ਕੀ ਕੁਝ ਬੋਲਣਗੇ। ਉਹ ਫੋਨ ਤੇ ਗੱਲ ਕੁਝ ਹੋਰ ਹੁੰਦੀ ਹੈ, ਮੂੰਹ ਤੇ ਮੈਨੂੰ ਹਰਖ ਜਾ ਜਾਂਦਾ ਬੰਦੇ ਨੂੰ। ਚਲ ਮਾਂ ਨੂੰ ਕਹਿੰਦੇ ਆ ਵੀ ਤਿਆਰ ਹੋ ਜਾਵਾਂ, ਚੱਲ ਗਏ।
ਹੋ ਹੋ, ਹੁਣ ਕਿਹੜਾ ਸੰਭਰਿਆ ਜਾਂਦਾ ਹੈ, ਹੁਣ ਤਾਂ ਜਦੋਂ ਕਿਤੇ ਛੱਡ ਰੱਖਿਆ ਸੀ ਸੰਭਰੀ ਨਹੀਂ ਸੀ, ਹੁਣ ਤਾਂ ਮੇਰੀ ਢੂਹੀ ਦੁਖਣ ਲੱਗ ਜਾਂਦੀ ਐ ਲੈ ਬੌਂਕਰ ਚੱਕ ਕੇ ਵੀ। ਕੀ ਕਰਾਂ, ਹੁਣ ਤਾਂ ਜਮੀ ਇਕੱਲੇ ਰਹਿ ਗਏ ਘਰੇ। ਬੇਬੇ ਦਾ ਵੀ ਕੀ ਪਤਾ ਭਈ, ਜਦੋਂ ਮੈਂ ਬੇਬੇ ਨਾਲ ਇੰਨਾ ਕਰਕੇ ਉਹੀ ਗੱਲ ਜਾਣ ਵੇਲੇ ਘਰੋਂ ਵਿਚਾਰੀ ਇੰਨੀ ਬੇਕਦਰੀ ਕਰਕੇ ਕੱਢੀ ਸੀ ਵੀ ਬੇਬੇ ਤੁਰੂ ਜਾਂ ਨਾ ਤੁਰੂ ਉਹਦੇ ਨਾਲ, ਜੇ ਬੇਬੇ ਨਾ ਆਈ ਉਹ ਮੈਂ ਮਰ ਜਾ ਸੀ ਤਾਂ ਜਮਾ ਇਕੱਲੇ ਰਹਿ ਜਾਂਗੇ। ਤੜਕੇ ਦਾ ਗਿਆ ਲੈ ਬੇਬੇ ਨੂੰ ਲੈਣ, ਮੁੜ ਕੇ ਹਜੇ ਤੱਕ ਆਇਆ ਨਹੀਂ। ਕੀ ਪਤਾ ਭਈ ਬੇਬੇ ਨੇ ਜਵਾਬ ਦੇਤਾ ਹੋਵੇ ਨਾ, ਮੁੜ ਕੇ ਕੋਈ ਉਹਦੇ ਕੋਲ ਫੋਨ ਵੀ ਨਹੀਂ, ਮੋਬਾਈਲ ਵੀ ਨਹੀਂ ਲੈ ਕੇ ਗਿਆ। ਮੈਂ ਫੋਨ ਹੀ ਕਰ ਲੈਂਦੀ, ਪੁੱਛ ਲੈਂਦੀ। ਕੀ ਕਰਾਂ, ਕਰੀਆਂ ਵੀ ਬਥੇਰੀਆਂ ਮੈਂ ਬੇਬੇ ਨਾਲ, ਜਿਵੇਂ ਬੇਬੇ ਨਾਲ ਕਰੀਆਂ ਸੀ ਹੁਣ ਮੇਰੇ ਨਾਲ ਹੁੰਦੀਆਂ। ਹੁਣ ਮੈਥੋਂ ਕਿੱਥੇ ਹੁੰਦਾ ਕੰਮ ਛੱਡਿਆ ਛੱਡਿਆ। ਉਹੀ ਗੱਲ ਬੇਬੇ ਪਹਿਲਾਂ ਬੇਬੇ ਮੈਂ ਕੱਢੀ ਤਾਂ ਮੇਰੇ ਨੂੰਹ ਪੁੱਤ ਛੱਡ ਕੇ ਮੈਨੂੰ ਵਗ ਗਏ, ਤੇ ਹੁਣ ਆ ਫਿਰਦੀਆਂ ਉਹੀ ਗੱਲ ਸਾਰੇ ਉਹੀ ਗੱਲ। ਕਰਮ ਤਾਂ ਮਾੜੇ ਮੇਰੀ ਐ, ਮੈਂ ਹੀ ਸਾਰਾ ਕੁਝ ਕਰਿਆ ਆ, ਜ਼ਮੀਨ ਨੇ ਕਰਾਇਆ ਜਿੰਨਾ ਕਰਾਇਆ। ਮੈਂ ਤਾਂ ਐ ਕਹਿੰਦੀ ਹਾਂ, ਜਦੋਂ ਕੇਰਾਂ ਆ ਜੇ ਬੇਬੇ, ਇੱਕ ਵਾਰੀ ਆ ਜੇ ਘਰੇ, ਮੈਂ ਤਾਂ ਬੇਬੇ ਨੂੰ ਐ ਕਹਿ ਦੂੰ, ਭਾਵੇਂ ਤਾਂ ਬੇਬੇ ਆਪਦੇ ਨਾਂ ਕਰਾ ਲੈ ਜ਼ਮੀਨ, ਭਾਵੇਂ ਆਪਦੇ ਪੁੱਤ ਨਾਂ ਕਰਾ ਦੇ, ਮੈਨੂੰ ਤਾਂ ਲੋੜ ਨਹੀਂ ਜ਼ਮੀਨ ਦੀ, ਬਸ ਮੈਨੂੰ ਤਾਂ ਇੱਕ ਰੋਟੀ ਚਾਹੀਦੀ ਹੈ ਘਰੇ।
ਲੈ ਮੈਂ ਤਾਂ ਹੁਣ ਲੀੜੇ ਲੱਤੇ ਪਾ ਲਏ ਸੀ, ਉਹ ਮੁੰਡੇ ਹੀ ਉੱਥੇ ਜਾ ਕੇ ਖੜ ਗਿਆ ਧੀਰੇ ਕੋਲੇ, ਹਜੇ ਤੱਕ ਆਇਆ ਨਹੀਂਗਾ। ਫੇਰ ਆਈ ਨਹੀਂ ਪਤਾ ਉੱਥੋਂ ਬਾਈ ਆ ਜੇ ਉੱਠ ਕੇ, ਨਾਲੇ ਫਿਰ ਮੈਥੋਂ ਜਾਇਆ ਨਹੀਂ ਜਾਣਾ ਜਦੋਂ ਕੇਰਾਂ ਰੋਕ ਲਿਆ। ਆ ਜੇ ਚੰਗੀ ਗੱਲ ਐ। ਹੋ ਆਉਂਦਾ, ਆ ਜਾ ਭਾਈ, ਮੈਂ ਤਾਂ ਤੈਨੂੰ ਡਿੱਕੀ ਜਾਨੀ ਆ।
ਉਹ ਬੇਬੇ, ਮੈਨੂੰ ਤੂੰ ਡਿੱਕੀ ਜਾਨੀ ਐ, ਤੂੰ ਕਰ ਲਈ ਤਿਆਰੀ?
ਤਿਆਰੀ ਕਰ ਲਈ ਭਾਈ, ਦੋ ਸੂਟ ਤਾਂ ਪੇਟੀ 'ਚ ਪਏ, ਉਹ ਤੇਰੀ ਮਾਮੀ ਲਾ ਗਈ ਜਿੰਦਾ, ਤੇ ਦੋ ਹੈਗੇ ਮੈਂ ਇਹੀ ਚੱਕ ਲਏ ਫਿਰ।
ਉਹ ਬੇਬੇ, ਮੈਂ ਨਾ ਸਾਰੀ ਗੱਲ ਧੀਰੇ ਨੂੰ ਸਮਝਾਇਆ ਆ।
ਅੱਛਾ।
ਉਹ ਕਹਿੰਦਾ ਮੈਂ ਆਪ ਹੀ ਇਹਦਾ ਗੇਟ ਗੂਟ ਲਾ ਲੂੰਗਾ ਤੇ ਨਾਲੇ ਮੈਂ ਕਹਿ ਦੂੰਗਾ, ਕਹਿੰਦਾ ਮੇਰੇ ਚਾਚੇ ਤਾਈ ਨੂੰ। ਉਹ ਮੈਂ ਆਖਿਆ ਮੇਰੇ ਮਾਮਾ ਤੇ ਮਾਮੀ ਦਾ ਸੁਭਾਅ ਹੀ ਬੜਾ ਭੈੜਾ ਹੈ ਤੇ ਮੈਨੂੰ ਪਤਾ ਨਹੀਂ ਕੀ ਬੋਲਣਗੇ ਉਹ।
ਚੱਲ ਵਧੀਆ ਭਾਈ। ਹੋਰ ਭਾਈ? ਹਾਂ ਹੀ ਤਾਂ ਮੈਂ ਜਾਂਦੀ ਆ ਭਾਈ, ਜੇ ਮੈਂ ਆਖਿਆ ਹੁਣ ਤੈਨੂੰ ਮੈਂ ਮੋੜਤਾ, ਨਾਲੇ ਕਹਿੰਦੇ ਬਹੂ ਦੇ ਮਿਹਣੇ ਥੱਲੇ ਹੋ ਜਾਏਗਾ, ਨਾਲੇ ਫਿਰ ਮੈਨੂੰ ਇਹਨਾਂ ਨੇ ਜਾਣ ਨਹੀਂ ਦੇਣਾ। ਹੁਣ ਨੱਕ ਬੁੱਲ ਜੇ ਮੈਨੂੰ ਬਾਹਰੇ ਕੱਢਦੇ ਇਹ।
ਉਹ ਬੇਬੇ, ਮੇਰੀ ਗੱਲ ਸੁਣ ਲੈ, ਉਹ ਨਾਲੇ ਇਹ ਫੋਨ ਤੇ ਤਾਂ ਭਾਵੇਂ ਦੀ ਮੇਰਾ ਮਾਮਾ ਤੇ ਮੇਰੀ ਮਾਮੀ ਭਾਵੇਂ ਗਾਲਾਂ ਦੇਈ ਜਾਣ।
ਗਾਲਾਂ ਦੇਈ ਜਾਣਾ।
ਉਹ ਜੇ ਮੂੰਹ ਤੇ ਕਹਿਣਗੇ ਫਿਰ ਮੈਨੂੰ ਵੀ ਗੁੱਸਾ ਆਊਗਾ।
ਆ ਜਾਂਦਾ ਭਾਈ ਗੁੱਸਾ, ਫੋਨ ਦੀ ਗੱਲ ਕੁਛ ਹੋਰ ਹੈ।
ਹਾਂ, ਹੁਣ ਕਸੂਰ ਤਾਂ ਸਾਰਾ ਦੇਖ ਲੈ ਤੇਰੀ ਨੂੰਹ ਦਾ ਸੀਗਾ, ਹਰਪ੍ਰੀਤ ਦਾ, ਮੇਰਾ ਕੀ ਕਸੂਰ ਸੀਗਾ ਇਸ ਗੱਲ 'ਚ? ਹੈਂ?
ਹਾਂ, ਫਿਰ ਬੋਲਣਗੇ ਤਾਂ ਭਾਈ ਤੈਨੂੰ ਹੀ, ਉਹ ਬਹੂ ਨੂੰ ਤਾਂ ਕੀ ਬੋਲਣਗੇ।
ਹਾਂ,
ਤੇ ਚੱਲ ਫਿਰ ਆਪਾਂ ਚੱਲੀਏ, ਕਿਤੇ ਤੇਰਾ ਮਾਮਾ ਨਾ ਆ ਜੇ।
ਉਹ ਮੇਰਾ ਮਾਮਾ ਤਾਂ ਗੱਲ ਤੇਰੀ ਪੱਕੀ ਲੈ, ਧੀਰਾ ਤਾਂ ਵਿਚਾਰਾ ਆਇਆ ਵੀ ਖੜਾ ਹੈਗਾ ਵੀ ਗੇਟ ਲਾ ਦੂੰਗਾ, ਉਹਨੂੰ ਮੈਂ ਕਹਿ ਕੇ ਆਇਆ ਸੀ, ਨਾਲੇ ਮੈਂ ਕਿਹਾ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੋਈ ਘਰ ਮੈਂ ਫੇਰ ਆ ਜੀ।
ਆ ਕੇ ਉਹ ਫਿਰ ਤੈਨੂੰ ਐ ਹੋ ਗਿਆ, ਤੂੰ ਦੱਸਿਆ ਨਾ ਉਹ। ਹਾਂ, ਚਲੋ ਬਾਹਰ ਲਾ ਲੂਗਾ ਨਾਲੇ।
ਉਹ ਤਾਂ ਹਾਂ ਨਾਲੇ ਵੱਡਾ ਗੇਟ ਲਾ ਦੂਗਾ।
ਹਾਂ, ਆ ਭੇੜ ਦਿਆਂ ਕਿ ਆਪੇ ਲਾ ਲੈਣਗੇ ਭਾਈ?
ਆ ਖੜਾ ਹੈਗਾ ਧੀਰੇ। ਚੰਗਾ ਬਾਈ ਧੀਰੇ।
ਚੰਗਾ ਬਾਈ, ਚੰਗਾ ਬਾਈ, ਚੰਗਾ।
ਹਾਂ, ਆ ਗੇਟ ਲਾ ਲਈ।
ਲਾ ਲੂੰ, ਲਾ ਲੂੰ ਬਾਈ, ਲਾ ਲੂੰ।
ਹਾਂ,
ਹਾਂ, ਚੰਗਾ ਭਾਈ,
ਚੰਗਾ ਭਾਈ, ਮੱਥਾ ਟੇਕਦੇ ਆ।
ਜਿਉਂਦਾ ਰਹਿ ਭਾਈ, ਵਸਦਾ ਰਹਿ।
ਬਹਿ ਜਾ ਬੇਬੇ।
ਚੱਲ ਭਾਈ ਚੱਲ।
ਚੰਗਾ ਬਾਈ,
ਚੰਗਾ ਭਾਈ, ਚੰਗਾ।
ਉਤਰਿਆ ਬੇਬੇ।
ਮੇਰੇ ਨਾਲ ਤਾਂ ਇਸ ਘਰ 'ਚ ਰਹੇ ਨਾਲੋਂ ਕਹਿੰਦੇ ਕੀੜੇ ਵੀ ਚੰਗੇ ਆ। ਮੇਰੀਆਂ ਤਾਂ ਦੋ ਰੋਟੀਆਂ ਦੇਣੀਆਂ ਔਖੀਆਂ ਹੋ ਗਈਆਂ, ਕੀੜੇ ਵੀ ਉਦੋਂ ਵੱਧ ਖਾਈ ਜਾਂਦੇ ਆ ਭਾਈ।
ਉਹ ਬੇਬੇ ਕਿਉਂ ਤਾਨੇ ਮਿਹਣੇ ਮਾਰੀ ਜਾਨੀ ਐ? ਆ ਆ ਗਈ ਤੇਰੀ ਨੂੰਹ।
ਬੇਬੇ ਗਲਤੀ ਹੋ ਗਈ ਮੈਥੋਂ, ਬੇਬੇ ਮੈਨੂੰ ਮਾਫ ਕਰ ਦੇ, ਇੱਕ ਵਾਰੀ ਮਾਫ ਕਰ ਦੇ ਬੇਬੇ, ਮੁੜ ਕੇ ਗਲਤੀ ਨਹੀਂ ਕਰਦੀ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ ਪੁੱਤ, ਗਲਤੀ ਕਾਹਦੀ ਹੈ, ਕੋਈ ਨਾ।
ਬਹਿ ਜਾ ਬੇਬੇ, ਬਹਿ ਜਾ।
ਸਾਰਾ ਮਾਫ ਕਰਨਾ ਹੁੰਦਾ ਆਪਦੇ ਨੂੰਹਾਂ ਪੁੱਤਾਂ ਨੂੰ, ਧੀਆਂ ਪੁੱਤ ਆਪਦੀ ਹੁੰਦੇ।
ਕੋਈ ਨੀ ਬੇਬੇ,
ਬਹਿ ਜਾ।
ਕੋਈ ਨੀ ਬੇਬੇ, ਗਲਤੀ ਤਾਂ ਗਲਤੀ ਹੈ, ਜੇ ਮੈਂ ਤੈਨੂੰ ਕੱਢਿਆ ਦੇਖ ਲਾ ਘਰੋਂ, ਕਈ ਸਾਲ ਹੋ ਗਏ, ਮੁੜ ਕੇ ਉਹ ਗੱਲ ਤੇਰੀ ਬਾਤ ਨਾ ਪੁੱਛੀ।
ਹਾਂ, ਚੱਲ ਕੋਈ ਨਾ ਪੁੱਤ, ਫਿਰ ਤੈਨੂੰ ਵੀ ਪਤਾ ਲੱਗ ਗਿਆ ਵੀ ਮੈਂ ਗਲਤੀ ਕੀਤੀ ਸੀ, ਮੇਰੇ ਨਾਲ ਹੋ ਗਈ। ਹੁਣ ਤੇਰੇ ਨੂੰਹ ਪੁੱਤ ਨੇ ਤੇਰੇ ਨਾਲ ਕਰਤੀ। ਤੈਨੂੰ ਹੁਣ ਕਹਿੰਦੇ ਜ਼ਮੀਨ ਜਾਇਦਾਦ ਦਾ ਲਾਲਚ ਸੀ, ਮੈਂ ਇੱਥੋਂ ਤਾਂ ਲਵਾ ਲਈ ਸੀ, ਤੇਰੇ ਕੋਲ ਜ਼ਮੀਨ ਸੀ, ਤੂੰ ਤਾਂ ਖਾ ਲੈਂਦੀ ਭਾਈ ਰੋਟੀ।
ਬੇਬੇ ਇਹ ਤਾਂ ਐਵੇਂ ਭਰਮ ਭੁਲੇਖੇ ਵੀ ਜ਼ਮੀਨਾਂ ਨਾਲ ਰੋਟੀਆਂ ਮਿਲਦੀਆਂ, ਜ਼ਮੀਨਾਂ ਨਾਲ ਕੋਈ ਰੋਟੀਆਂ ਨਹੀਂ ਮਿਲਦੀਆਂ। ਰੋਟੀਆਂ ਤਾਂ ਜੇ ਆਪਾਂ ਬੰਦੇ ਦੀ ਇੱਜ਼ਤ ਕਰਾਂਗੇ ਫਿਰ ਮਿਲਦੀ ਹੈ ਰੋਟੀ।
ਕਾਹਨੂੰ ਭਾਈ ਇੱਜ਼ਤ, ਤੈਨੂੰ ਤਾਂ ਵਹਿਮ ਸੀਗਾ ਵੀ ਬੁੜੀ ਦੇ ਨਾਂ ਜ਼ਮੀਨ ਹੈ, ਖਾਉ ਮੈਂ ਜ਼ਮੀਨ ਲਹਾ ਲਾਂ ਵੀ ਮੈਨੂੰ ਰੋਟੀ ਮਿਲ ਜੂਗਾ। ਹਾਂ, ਰੋਟੀ ਜ਼ਮੀਨਾਂ ਨਾਲ ਨਹੀਂ ਮਿਲਦੀ, ਤੈਨੂੰ ਪਤਾ ਲੱਗ ਗਿਆ। ਮੇਰੇ ਨਾਂ ਕਿਹੜਾ ਜ਼ਮੀਨ ਸੀ ਭਾਈ, ਮੈਂ ਆਪਦੇ ਪੇਕੀ ਬਹਿ ਕੇ 4-5 ਸਾਲ ਖਾਇਆ ਹੀ।
ਤੂੰ ਕੀ ਗੱਲਾਂ ਮਾਰਦੀ ਐ? ਇਹ ਤਾਂ ਬੇਬੇ ਤਾਂ ਕੱਲੀ ਘਰੀ ਸੀ, ਨਾ ਤਾਂ ਮਾਮਾ ਸੀਗਾ ਨਾ ਸੀ ਮਾਮੀ, ਉਹ ਤਾਂ ਵਿਆਹ ਗਏ ਸੀ। ਉਹ ਤਾਂ ਬਾਈ ਕਾ ਘਰ ਨਹੀਂ ਧੀਰੇ ਕਾ, ਉਹਨੂੰ ਕਹਿ ਕੇ ਆਇਆ, ਉਹੀ ਮਗਰੋਂ ਗੇਟ ਲਾਊਗਾ।
ਹੂੰ।
ਜੇ ਕਿਤੇ ਹੁੰਦੇ ਨਾ ਮਾਮਾ ਤੇ ਮਾਮੀ, ਆਉਣ ਨਹੀਂ ਦਿੰਦੇ ਸੀ ਬੇਬੇ ਨੂੰ। ਕਿੱਥੇ ਫਿਰਦੀ ਐ ਤੂੰ?
ਫੇਰ ਲੈ ਜੇ ਬੇਬੇ ਨਾ ਆਉਂਦੀ ਫਿਰ ਆਪਾਂ ਕੀ ਕਰਦੇ ਬੇਬੇ ਬਿਨਾਂ? ਬੇਬੇ ਦੇਖ ਤੇਰੀ ਜ਼ਮੀਨ ਹੈ, ਤੂੰ ਆਪਦੇ ਨਾਂ ਕਰਵਾ ਲਾ, ਹੁਣੇ ਹੀ ਵਗ ਚੱਲ ਮੇਰੇ ਨਾਲ ਤਾਜ਼ਾ, ਮੈਂ ਤੇਰੇ ਨਾਂ ਕਰਵਾ ਦਨੀ ਆ।
ਮੈਂ ਤਾਂ ਭਾਈ ਕਿਉਂ ਕਰਾ ਲਾਂ ਜ਼ਮੀਨ? ਜ਼ਮੀਨ ਹੁਣ ਮੇਰੀ ਸੀ, ਚੱਲ ਮੈਂ ਕਹਿੰਦੇ ਤੇਰੇ ਨਾਂ ਕਰਾਤੀ, ਤੈਨੂੰ ਤਾਂ ਐ ਸੀ ਵੀ ਬੁੜੀ ਨੂੰ ਰੋਟੀ ਦੇਣੀ ਔਖੀ ਹੈਗੀ। ਹੁਣ ਤੇਰੇ ਨਾਂ ਜ਼ਮੀਨ ਸੀ, ਮੈਨੂੰ ਕੀ ਕਰਾਵੇਂ, ਉਹਦੇ ਨੂੰਹ ਪੁੱਤ ਦੇ ਨਾਂ ਕਰਾ ਭਾਈ।
ਨਾ ਨਾ ਬੇਬੇ, ਜ਼ਮੀਨਾਂ ਨਾਲ ਨਹੀਂ ਹੁੰਦਾ, ਮੈਂ ਤੈਨੂੰ ਦੱਸੀ ਤਾਂ ਜਾਂਦੀ ਆ ਵੀ ਵੱਡੇ ਬੰਦੇ ਦੀ ਕਦਰ ਕਰਨੀ ਚਾਹੀਦੀ ਹੈ ਬੇਬੇ। ਅੱਗੇ ਪਹਿਲਾਂ ਵਾਲੇ ਜ਼ਮਾਨੇ ਤੂੰ ਪਿਛਲੇ ਜ਼ਮਾਨੇ ਦੀ ਗੱਲ ਕਰ ਲਾ, ਪਿਛਲੇ ਜ਼ਮਾਨੇ 'ਚ ਬੁੜਿਆਂ ਦੇ ਨਾਂ ਹੀ ਜ਼ਮੀਨਾਂ ਰਹਿੰਦੀਆਂ ਸੀ, ਆਪੇ ਵਿਰਾਸਤ ਆਪੇ ਹੋ ਜਾਂਦੀ ਸੀ, ਕੌਣ ਲਹਾਉਂਦਾ ਸੀ ਅੱਗੇ?
ਬੇਬੇ
ਅੱਗੇ ਭਾਈ ਸਿਆਣੇ ਸੀ ਲੋਕ, ਨਹੀਂ ਲਹਾਉਂਦੇ ਸੀ। ਹੁਣ ਤੈਨੂੰ ਪਤਾ ਲੱਗ ਗਿਆ ਵੀ ਵਿਰਾਸਤ ਅੱਗੇ ਜ਼ਮੀਨ ਸੀ, ਆਪੇ ਚੜ ਜਾਂਦੀ ਸੀ।
ਪਤਾ ਲੱਗ
ਤੈਨੂੰ ਕਾਹਲੀ ਹੋਈ ਸੀ ਛੇਤੀ ਮੈਂ ਆਪਦੇ ਨਾਲ ਲਵਾ ਲਾਂ।
ਉਹ ਬੇਬੇ ਤਾਂ ਐਂ ਕਹਿੰਦੀ ਸੀ ਮੈਨੂੰ ਜਾਣ ਵੇਲੇ ਜੇ ਮੈਂ ਤੈਨੂੰ ਲੈਣ ਗਿਆ, ਅਕੇ ਜ਼ਮੀਨ ਮੈਂ ਤੇਰੇ ਨਾਲ ਕਰਾ ਦੂੰ।
ਹਾਂ
ਮੈਂ ਤੈਨੂੰ ਕਿਹਾ ਨਹੀਂ ਸੀ, ਉਹਦੇ ਨਾਲ ਵਾਅਦਾ ਕਰਕੇ ਆਇਆ, ਮੈਂ ਕਿਹਾ ਮੇਰੀ ਮਾਂ ਨਾਲ ਕਰਾਈ ਜ਼ਮੀਨ, ਠੀਕ ਹੈ?
ਹਾਂ,
ਪਹਿਲਾਂ ਮੇਰੀ ਮਾਂ ਨਾਲ, ਜਿੰਨਾ ਚਿਰ ਜਿਉਂਦੀ ਹੈ ਦੇਖ ਲੈ, ਹੁਣ ਜ਼ਮੀਨ ਲਹਾਉਣੀ ਨਹੀਂ, ਫਿਰ ਤੇਰੇ ਨਾਲ ਆਊਗੀ, ਫਿਰ ਗਾਹਾਂ ਦੀ ਗਾਹਾਂ ਹੀ ਜਾਈ ਜਾਊ ਜ਼ਮੀਨ ਇਹ।
ਨਾ ਮੈਂ ਜ਼ਮੀਨ ਕੀ ਕਰਨੀ ਆ ਆਪਦੇ ਨਾਂ, ਬੇਬੇ ਕਰਵਾ ਲੂਗੀ ਆਪਦੇ ਨਾਲ, ਬੇਬੇ ਦੇ ਨਾਂ ਆਪੇ ਇਹਦੇ ਪੁੱਤ ਪੋਤਿਆਂ ਨਾਲ ਚੜ ਜੂਗੀ ਬੇਬੇ ਦੇ ਨਾਲ, ਮੈਂ ਕੀ ਕਰਾਉਣੀ ਆ?
ਪਹਿਲਾਂ ਵੀ ਤਾਂ ਆਉਂਦੀ ਸੀ ਐ। ਬੇਬੇ ਦੇਖ ਲੈ ਹੁਣ ਤਾਂ ਦਿਮਾਗ ਖੁੱਲ ਗਿਆ ਵੀ
ਦੇਖ ਲੈ
ਹਾਂ ਹਾਂ,
ਲੈ ਮੇਰੇ ਨਾਲ 10 ਕਿੱਲੇ ਸੀਗੇ ਤੇ ਨੂੰਹ ਤੇ ਪੁੱਤ ਛੱਡ ਕੇ ਵਗ ਗਏ, ਹੁਣ ਤਾਂ ਖਾ ਲੈ ਪਰੌਠੇ।
ਉਹ ਮੈਂ ਤਾਂ ਉਹੀ ਗੱਲ 10 ਕਿੱਲਿਆਂ ਦੇ ਹੰਕਾਰ 'ਚ ਹੀ ਤੁਰੀ ਫਿਰਦੀ ਸੀ। ਮੈਨੂੰ ਤਾਂ ਬੇਬੇ 10 ਕਿੱਲਿਆਂ ਦਾ ਹੰਕਾਰ ਹੀ ਹੋਇਆ ਪਿਆ ਸੀ, ਮੇਰੇ ਨਾਲ 10 ਕਿੱਲੇ, ਮੈਂ ਤਾਂ 10 ਕਿੱਲਿਆਂ ਦੇ ਸਿਰ ਤੇ ਰੋਟੀ ਖਾਈ ਜਾਊਂ।
10 ਕਿੱਲਿਆਂ ਸਿਰ ਤੇ ਖਾਈ ਜਾਉ। ਭਾਈ ਤੂੰ ਇਹ ਵੀ ਸੋਚਦੀ ਵੀ ਮੇਰੀ ਸੱਸ ਵੀ ਕਹਿੰਦੇ 10 ਕਿੱਲੇ ਲਈ ਬੈਠੀ ਸੀ, ਜਦੋਂ ਮੈਂ ਉਹਨੂੰ ਜ਼ਮੀਨ ਲਹਾ ਲਈ ਉਹਨੂੰ ਮੈਂ ਘਰੋਂ ਕੱਢਤਾ, ਤੇ ਵੀ ਤੂੰ ਉਹ ਸਿਆਣੀ ਸੀ, ਮੈਂ ਕਹਿੰਦੇ ਸਿਆਣਪ ਦੇਖੀ ਨਾ, ਤੈਨੂੰ ਆਏ ਹੋਗਾ ਮੈਂ ਆਪਦੀ ਜ਼ਮੀਨ ਆਪਦੇ ਨਾਂ ਰੱਖਾਂ, ਉਹਨਾਂ ਦੇ ਨਾਂ ਨਾ ਕਰਾਵਾਂ, ਤਾਂਹੀਓ ਤੈਨੂੰ ਉਹ ਛੱਡ ਕੇ ਭੱਜ ਗਏ ਭਾਈ।
ਬੇਬੇ ਫਿਰ ਮੈਨੂੰ ਤਾਂ ਹੰਕਾਰ ਸੀ, ਤੈਨੂੰ ਦੱਸੀ ਤਾਂ ਜਾਂਦੀ ਆ, ਜ਼ਮੀਨ ਦੇ ਹੰਕਾਰ ਨੇ ਮਾਰਤੀ ਮੈਂ ਤਾਂ, ਕੋਈ ਗੱਲ ਕੱਲੀ ਦੀ ਕੱਲੀ ਰਹਿ ਗਈ।
ਬੇਬੇ ਨੂੰ ਐ ਸੀਗਾ, ਇਹਦੇ ਮਨ 'ਚ ਗੱਲ ਇਹ ਸੀ ਵੀ ਜੇ ਕਿਤੇ ਮੈਂ ਆਪਦੀ ਨੂੰਹ ਨਾ ਕਰਾਤੀ, ਉਹ ਮੈਨੂੰ ਘਰੋਂ ਕੱਢਣਗੇ।
ਹਾਂ
ਘਰੋਂ ਕੱਢੂ, ਗੱਲ ਸਹੀ ਹੈ ਭਾਈ।
ਹਾਂ, ਉਹ ਨਾਲੇ
ਮੇਰੇ ਪੇਕੇ ਸੀ ਮੈਂ ਜਾ ਕੇ ਬਹਿ ਗਈ ਸੀ, ਇਹਦੇ ਪੇਕੇ ਸੀ ਇਹ ਜਾ ਕੇ ਬਹਿ ਗਈ, ਜਵਾਕ ਤਾਂ ਘਰੋਂ ਨਾ ਨਿਕਲਦੇ,
ਉਹ ਬੇਬੇ ਪੰਕੇ ਤਾਂ ਸਾਰੇ ਜ਼ਮੀਨ ਦੀ ਪਾਏ ਆ ਕਜੀਏ ਤਾਂ, ਜੇ ਇਹਨੂੰ ਵੀ ਕੱਢਿਆ ਤੇ ਇਹਨੇ ਉਹਨਾਂ ਨੂੰ ਕੱਢਤਾ।
ਉਹਨਾਂ ਨੂੰ ਕੱਢਤਾ।
ਆ ਦੇਖ ਲੈ।
ਬੇਬੇ
ਹਾਂ,
ਬੇਟੇ ਯਾਰ ਦੇਖ, ਜਿਵੇਂ ਹੁਣ ਤੂੰ ਮੈਨੂੰ ਲਿਆਇਆ, ਜ਼ਮੀਨ ਕਰਾਤੀ ਸੀ ਇਹਦੇ ਨਾਲ, ਜਿਵੇਂ ਤੂੰ ਮੈਨੂੰ ਲਿਆਇਆ ਐਵੇਂ ਜ਼ਿਕਰ ਕਹਿੰਦੇ ਇਹਨੂੰ ਲਿਆਉਂਦੇ, ਜੇ ਪਿੰਡ ਵਗ ਨਹੀਂ ਜਵਾਕ ਤਾਂ ਨਾ ਜਾਂਦੇ।
ਉਹ ਬੇਬੇ
ਬੇਬੇ ਫਿਰ ਤਾਂ ਆਪਣੇ ਘਰ ਦੀ ਰੀਤ ਹੀ ਤੁਰ ਜਾਂਦੀ, ਫਿਰ ਤਾਂ ਬੁੜੀਆਂ ਦੇ ਨਾਂ ਜ਼ਮੀਨ ਹੋਈ ਜਾਂਦੀ, ਇੱਕ ਆਈ ਜਾਂਦੀ ਦੂਜੀ ਆਪਦੀਆਂ ਸੱਸਾਂ ਨੂੰ ਕੱਢੀ ਜਾਂਦੀ, ਫਿਰ ਇਹਦੇ ਚ ਸਿਆਣਪ ਕਿੱਥੋਂ ਆਉਂਦੀ? ਮੈਂ ਤਾਂ ਹੁਣ ਇਹ ਕਹਿੰਦੀ ਆ ਵੀ ਚੁੱਪ ਕਰਕੇ ਆਪਦੇ ਨਾਂ ਕਰਾ ਲੈ ਜ਼ਮੀਨ, ਜਿੱਦੇ ਤੈਨੂੰ ਕੁਛ ਹੋ ਗਿਆ ਆਪੇ ਸਭ ਦੇ ਨਾਂ ਚੜ ਜੂਗੀ, ਕਿਸੇ ਨਾਲ ਮਰਜ਼ੀ ਚੜੇ ਕਿਧਰੇ ਜਾਵੇ।
ਚੱਲ ਇਹ ਵੀ ਠੀਕ ਆ ਭਾਈ, ਤੇਰੇ ਚ ਸਿਆਣਪ ਆ ਗਈ।
ਹਾਂ ਹਾਂ
ਹਜੇ ਵੀ ਅਕੇ ਡੁੱਲੇ ਬੇਰਾਂ ਦਾ ਵੀ ਐ ਨਾ ਜਾਣ ਵੀ ਕਹਿੰਦੇ ਡੁੱਲੇ ਜਿਹੜੇ ਦੇ ਚੁੱਕ ਕੇ ਝੋਲੀ ਚ ਪਏ,
ਕੁਛ ਨੀ, ਹਾਂ ਝੋਲੀ ਚ ਪਾ ਲਏ।
ਹਾਂ
ਹਜੇ ਵੀ ਚੰਗੇ ਆ, ਕੋਈ ਗੱਲ ਨਹੀਂ। ਚੱਲ ਵਧੀਆ ਤੈਨੂੰ ਮੱਤ ਆਈ, ਕਦੋਂ ਤਾਂ ਆਈ ਭਾਈ।
ਉਹ ਮੇਰੀ ਗੱਲ ਸੁਣ ਲੈ ਤੂੰ, ਬੇਬੇ ਨੂੰ ਕਹੀ ਤਾਂ ਜਾਣੇ ਵੀ ਜ਼ਮੀਨ ਲਵਾ ਲੈ, ਉਹ ਕਦੇ ਲਾਲਚ ਮੇਰੀ ਮਾਂ ਨੂੰ ਕੁਛ ਦੇਣਾ ਦੀ ਤੂੰ ਕਦੇ।
ਲੈ ਗੱਲਾਂ ਕਾਹਦੀਆਂ
ਆਹੋ,
ਹਾਂ ਇਹ ਵੀ ਗੱਲ
ਕਰਦਾ
ਤੂੰ ਤਾਂ ਜ਼ਮੀਨ ਦੀ ਲਾਲਚ ਵਾਲਾ ਹੁਣ ਤਾਂ।
ਸਹੀ ਆ।
ਨਾ? ਜੇ ਮੈਂ ਬੇਬੇ ਨੂੰ ਕੁਛ ਦੇਣਾ ਹੁੰਦਾ, ਮੈਂ ਬੇਬੇ ਤੋਂ ਇੰਨੇ ਸਾਲ ਹੋ ਗਏ ਸੀ ਗਈ ਨੂੰ, ਪੇਕਿਆਂ ਤੋਂ ਕਾਹਤੋਂ ਸੱਦਦੀ ਇਹਨੂੰ ਕਮਲਿਆ ਐ ਸੋਚ।
ਹਾਂ,
ਹੁਣ ਤਾਂ ਮੈਨੂੰ ਅਕਲ ਆ ਗਈ ਬੇਬੇ, ਹੁਣ ਤਾਂ ਮੈਂ ਦੇਖੋ ਕੋਈ ਗਲਤੀ ਨਹੀਂ ਕਰਦੀ ਜਮਾਂ, ਚੁੱਪ ਕਰਕੇ ਆਪਦੇ ਨਾਂ ਬੇਬੇ ਜਾਊਗੀ, ਨਾਲ ਵਗ ਚੱਲੂ ਮੈਂ, ਬੇਬੇ ਦੇ ਨਾਂ ਜ਼ਮੀਨ ਕਰਾ ਦਿਆਂਗੇ, ਬੇਬੇ ਨੂੰ ਮੰਜੇ ਤੇ ਬੈਠੀ ਨੂੰ ਰੋਟੀ ਦੇਊਂਗੀ, ਬੇਬੇ ਦੀ ਮੈਂ ਸੇਵਾ ਕਰੂੰਗੀ।
ਉਹ ਜ਼ਮੀਨਾਂ ਜਮੂਨਾਂ ਦੀ ਕੋਈ ਗੱਲ ਨਹੀਂ, ਬੇਬੇ ਵਾਸਤੇ ਰੋਟੀ ਬਣਾ ਲੈ, ਚਾਹ ਬਣਾ, ਗੱਲਾਂ ਦੀ ਕੜਾਹ ਕਰੀ ਜਾਂਦੀ ਹੈਗੀ ਬੈਠੀ।
ਚੱਲ ਜ਼ਮੀਨਾਂ ਦਾ ਕੀ ਆ, ਇੱਥੇ ਹੀ ਪੰਜਾਂ ਰਹਿ ਜਾਣਗੀਆਂ ਭਾਈ ਜ਼ਮੀਨਾਂ, ਮੈਂ ਕਿਹੜਾ ਚੱਕ ਕੇ ਨਾਲ ਲੈ ਜੂ। ਅੱਗੇ ਕਹਿੰਦੇ ਦਾਦੇ ਪੜਦਾਦੇ ਕਿਹੜਾ ਤੁਹਾਡੇ ਕਹਿੰਦੇ ਨਾਲ ਲੈ ਗਏ, ਇੱਥੇ ਹੀ ਰਹਿ ਜਾਣਗੀਆਂ ਜ਼ਮੀਨਾਂ ਇਹ ਤਾਂ।
ਮੋਹ ਪਿਆਰਾ ਕੱਲਾ ਜ਼ਮੀਨਾਂ ਦਾ ਵੀ ਸਾਡੇ ਕੋਲ ਜ਼ਮੀਨ ਹੈ, ਕੁਛ ਨਹੀਂ ਰਹਿੰਦਾ।
ਹਾਂ
ਪਹਿਲਾਂ ਵਾਲੀ ਪੀੜ੍ਹੀ ਖਾ ਪੀ ਕੇ ਇੱਥੋਂ ਤੁਰ ਗਈ, ਮੈਂ ਤੁਰ ਜੂ, ਮਗਰੋਂ ਤੁਹਾਡੇ ਨਾਲ ਹੋ ਜੂ, ਤੁਹਾਡੇ ਜਵਾਕ ਪਲ ਜਾਣਗੇ, ਮਗਰੋਂ ਗਾਹਾਂ ਹੋਰ ਪੀੜ੍ਹੀ ਤੁਰ ਜੂਗੀ।
ਹਾਂ ਹਾਂ, ਇਹ ਤਾਂ ਗਾਹਾਂ ਦੀ ਗਾਹਾਂ ਬੇਬੇ ਵਿਰਾਸਤ ਹੈ, ਇਹ ਤਾਂ ਵਿਰਾਸਤ ਚ ਹੋਈ ਜਾਂਦੀ ਹੈ।
ਚੜੀ
ਉਹ ਜਾ ਜਾ, ਤੂੰ
ਐਵੇਂ
ਜਾਂਦੀ ਹੈ।
ਗੱਲਾਂ ਨਾ ਮਾਰੀ ਆ, ਚਾਹ ਪਾਣੀ ਬਣਾ ਕੋਈ।
ਇਹ ਤਾਂ ਲੋਕ, ਕੋਈ ਗੱਲ, ਇਹ ਤਾਂ ਲੋਕਾਂ ਨੂੰ ਭਰੇ ਹੋਏ ਪਏ ਐ।
ਚੱਲ ਕੋਈ ਨਾ ਭਾਈ, ਬਣਾ ਲੂਗੀ, ਕੋਈ ਨਾ ਬਣਾ ਲੂ।
ਹਾਂ
ਕੋਈ ਨੀ, ਮੈਂ ਬਣਾਉਣੀ ਹੈ ਚਾਹ ਤਾਂ ਹੁਣ ਮੈਂ ਬਣਾਉਂਗੀ ਬੇਬੇ ਨੂੰ। ਬੇਬੇ ਰੋਟੀ ਬਣਾ ਕੇ ਲਿਆਵਾਂ ਕਿ ਪਹਿਲਾਂ ਚਾਹ ਬਣਾ ਕੇ ਲਿਆਵਾਂ?
ਨਾ ਰੋਟੀ ਤਾਂ ਮੈਂ ਭਾਈ ਖਾ ਪੀ ਕੇ ਕਹਿੰਦੇ ਨਹਾ ਨੂਹ ਕੇ ਪਈ ਸੀ ਤੇ ਐਨੇ ਮੈਨੂੰ ਗੁਰਲਾਲ ਸਿੰਘ ਵਗ ਗਿਆ, ਇਹ ਲਿਆਇਆ, ਵਧੀਆ ਹੋ ਗਿਆ। ਜੇ ਤੇਰਾ ਮਾਮਾ ਤੇ ਮਾਮੀ ਹੁੰਦੇ ਘਰੇ, ਫਿਰ ਮੈਨੂੰ ਕੋਈ ਨਹੀਂ ਸੀ ਆਉਣ ਦਿੰਦਾ। ਫਿਰ ਨਾ ਇਹ ਤੂੰ ਜਵਾਕ ਨੂੰ ਮਿਹਣੇ ਦੇਈ ਜਾਂਦੀ ਵੀ ਮਾਂ ਨੂੰ ਲੈਣ ਗਿਆ ਸੀ, ਹੁਣ ਤਾਂ ਤੇਰੇ ਨਾਲ ਆ ਗਈ।
ਬੇਬੇ ਮੈਂ ਤਾਂ ਕਦੋਂ ਦੀ ਫਿਕਰ ਕਰੀ ਜਾਂਦੀ ਸੀ ਬੇਬੇ ਆਊ ਪਤਾ ਨਹੀਂ ਨਾ। ਚੱਲ ਬੇਬੇ ਚੰਗੀ ਐ ਤੂੰ, ਉਹੀ ਗੱਲ ਜਿਹੜੀ ਨੇ ਆਦਾ ਪੁੱਤ ਖਾਲੀ ਨਹੀਂ ਮੋੜਿਆ, ਨਾਲ ਆ ਗਈ।
ਖਾਲੀ ਤਾਂ ਨਹੀਂ ਮੋੜਿਆ ਭਾਈ, ਹੁਣ ਮੈਂ ਪੇਕਿਆਂ ਬੰਨੀਓ ਵੀ ਟੁੱਟ ਗਈ ਜਦੋਂ ਮੈਂ ਉਹਨਾਂ ਦਾ ਘਰ ਛੱਡ ਕੇ ਆ ਗਈ ਬਗਾਨੇ ਹੱਥ, ਤੇ ਸਵੇਰ ਨੂੰ ਕਹਿੰਦੇ ਤੂੰ ਵੀ ਨਾ ਮੇਰੇ ਛਿੱਤਰ ਮਾਰੀ, ਹੁਣ ਕਹਿੰਦੇ ਤੂੰ ਸੰਭਲੀ ਭਾਈ।
ਹਾਂ ਨਾ ਨਾ ਬੇਬੇ, ਮੈਂ ਮੁੜ ਕੇ ਗਲਤੀ ਨਹੀਂ ਕਰਦੀ, ਜੋ ਤੈਨੂੰ ਇੱਕ ਵਾਰੀ ਕਹਿਦਾ, ਜੋ ਤੇਰੇ ਨਾਲ ਜ਼ਮੀਨ ਕਰਾਤੀ ਮੈਂ ਤੈਨੂੰ ਘਰੋਂ ਕਿਉਂ ਕੱਢੂੰਗੀ?
ਚੱਲ ਕੋਈ ਨਾ, ਚੰਗਾ ਭਾਈ।
ਹਾਂ ਚੰਗਾ ਚੰਗਾ, ਮੈਂ ਚਾਹ ਬਣਾ ਕੇ ਲਿਆਉਂਦੀ, ਤੁਸੀਂ ਕਰੋ ਮਾਂ ਪੁੱਤ ਗੱਲਾਂ।
ਜਾ ਬਣਾ ਲੈ ਚਾਹ, ਬਣਾ ਲੈ ਜਾ ਕੇ।
ਚੱਲ ਕੋਈ ਨਾ ਭਾਈ, ਗੱਲਾਂ ਕਾਹਦੀਆਂ।
ਹਾਂ ਦੇਖ ਲੈ ਬੇਬੇ, ਹੁਣ ਤਾਂ ਬਾਲ ਨਿਕਲੇ ਪਏ ਜੇ ਬਾਲ।
ਬਾਲ ਨਿਕਲ ਗਏ ਭਾਈ, ਕਹਿੰਦੇ ਹੁੰਦੇ ਆ ਕਿ ਤੱਕਲੇ 'ਚ ਬਾਲ ਨਹੀਂ ਰਿਹਾ, ਹੁਣ ਤਾਂ ਕਹਿੰਦੇ ਆ ਤੱਕਲੇ 'ਚ ਰਹਿ ਜੂਗਾ, ਇਹ 'ਚ ਬਾਲ ਨਹੀਂ, ਤੱਕਲੇ 'ਚ ਰਹਿ ਜਾਂਦਾ ਹੁੰਦਾ।
ਹਾਂ ਇਹ ਚ ਬਾਲ ਨਹੀਂ ਰਹਿ। ਨਾਲੇ ਬੇਬੇ ਮੇਰੀ ਗੱਲ ਸੁਣ ਲੈ, ਉਹ ਮੇਰੇ ਮਾਮੇ ਦਾ ਤੇ ਮੇਰੀ ਮਾਮੀ ਦਾ ਫੋਨ ਤਾਂ ਹੁਣ ਆਊਗਾ ਹੀ, ਉਹ ਮੈਨੂੰ ਸੌ ਸੌ ਕੁਛ ਬੋਲਣਗੇ, ਮੈਂ ਨੀ ਉਹਨਾਂ ਦਾ ਫੋਨ ਚੱਕਦਾ, ਏਸੀ ਦੀ ਗੱਲ ਕਰਾਵਾਂਗੇ ਹੁਣ।
ਹਾਂ ਚੱਲ ਕੋਈ ਨਾ ਭਾਈ, ਕਹਿੰਦੇ ਤੂੰ ਚੱਕ ਲੈਂਦਾਗਾ ਤਾਂ ਕੀ ਹੈ, ਇਹਦੀ ਗੱਲ ਕਰਾਏਗਾ, ਸੌ ਸੌ ਕੁਛ ਬੋਲੇ ਫਿਰ ਆਪਾਂ ਨੂੰ ਮਿਹਣੇ ਦੇਈ ਜਾਊ।
ਹਾਂ
ਤੂੰ ਚੱਕ ਕੇ ਬਾਹਰ ਅੰਦਰ ਜਾ ਕੇ ਗੱਲ ਕਰਕੇ ਕਹਿੰਦੇ ਕੱਟਦੀ ਕੋਈ ਨਾ।
ਚੰਗਾ ਬੇਬੇ, ਤੂੰ ਆਰਾਮ ਕਰ, ਮੈਂ ਮੱਝਾਂ ਨੂੰ ਨੀਰਾ ਪਾਉਣਾ ਗਾ।
ਚੰਗਾ ਚੰਗਾ ਭਾਈ। ਕੋਈ ਨਾ, ਜਿੰਨੀਆਂ ਤੈਂ ਮੇਰੇ ਨਾਲ ਕਰੀਆਂ ਸੀ ਓਨੀਆਂ ਹੀ ਤੇਰੇ ਨਾਲ ਕਰੂੰਗੀ, ਦੇਖਦੀ ਜਾ। ਕਹਿੰਦੇ ਤੂੰ ਕਹਿੰਦੇ ਮੇਰੇ ਊਂ ਕਾਹਨੂੰ ਲੋਟ ਆਉਂਦੀ ਸੀਗੀ, ਨੂੰਹ ਪੁੱਤ ਨੇ ਤੇਰੇ ਨਾਲ ਤਾਂ ਹੀ ਕਰੀਆਂ ਜੇ ਤੈਂ ਮੇਰੇ ਨਾਲ ਕਰੀਆਂ ਸੀਗੀਆਂ। ਕੋਈ ਨਾ, ਉਹ ਤਾਂ ਵਗ ਗਿਆ, ਉਹਦਾ ਜਵਾਕ ਜੱਲਾ ਪੜਾ ਲੈਣਗੇ ਨਾ, ਇਹ ਸ਼ਹਿਰ 'ਚ ਰਹਿਣਗੇ। ਤੂੰ ਦੇਖੀ ਸਹੀ, ਜ਼ਮੀਨ ਕਰਾ ਲਾਂ ਤੇਰੇ ਤੋਂ ਕੇਰਾਂ। ਕਹਿੰਦੇ ਤੂੰ ਕਹਿੰਦੀ ਆ ਨਾ ਜਿਵੇਂ ਤੈਂ ਮੇਰੇ ਨਾਲ ਕਰੀਆਂ ਉਵੇਂ ਤੇਰੇ ਵੱਟ ਕੱਢੂ, ਯਾਦ ਰੱਖੀ ਤੂੰ ਮੇਰੀ ਅੱਜ ਵਾਲੀ ਗੱਲ। ਕੋਈ ਨਾ।
Wakhri Soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।